ਕੀ ਗੱਲ, ਰੱਖ ਕੇ ਰਾਜੀ ਨਹੀਂ ਤੂੰ ਹਨਾ?
ਮੈਂ ਤਾਂ ਰੱਖ ਲੂੰਗੀ, ਚੱਲ ਭਾਈ, ਮੈਨੂੰ ਤਾਂ ਕੀ ਆ, ਬੈਠੀ ਰਹਿ।
ਹਾਂ।
ਮੈਂ ਪਹਿਲਾਂ ਹੀ ਕਲੇਸ਼ ਚੋਂ ਆਈ ਆ, ਤੁਸੀਂ ਕਲੇਸ਼ ਨਾ ਪਾਓ ਸਾਰੇ ਜਣੇ। ਜੇ ਤੁਹਾਨੂੰ ਐ ਲੱਗਦਾ ਨਾ ਵੀ ਮੈਂ ਇੱਥੇ ਬੈਠੀ ਤੁਹਾਨੂੰ ਬੁਰੀ ਲੱਗਦੀ ਆ, ਤਾਂ ਮੈਨੂੰ ਕੋਈ ਕਿਰਾਏ ਤੇ ਕਮਰਾ ਦਵਾ ਦਿਓ, ਮੈਂ ਉੱਥੇ ਰਹਿ ਲੂੰਗੀ।
ਕਿਉਂ?
ਕੀ ਗੱਲ?
ਲੈ ਭੂਆ ਕਿਹੜਾ ਫੋਨ ਚੱਕਦੀ ਐ।
ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਐ?
ਠੀਕ ਆ, ਤੂੰ ਦੱਸ।
ਠੀਕ ਆ ਪੁੱਤ ਮੈਂ ਤਾਂ।
ਨਹੀਂ, ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਤੂੰ ਤਾਂ ਮਿਲਣੋਂ ਗਿਲਣੋਂ ਵੀ ਰਹਿ ਗਈ ਆ ਬਾਹਰ ਜਾ ਕੇ ਹੈ। ਜੇ ਤੂੰ ਉਰੇ ਹੁੰਦੀ, ਮੇਰਾ ਦੁੱਖ ਸੁੱਖ ਸੁਣਦੀ ਭੂਆ।
ਕੋਈ ਨਾ ਪੁੱਤ, ਆ ਜਾਊਂਗੀ, ਫਿਕਰ ਕਾਹਨੂੰ ਕਰਦੀ ਐ?
ਨੀ ਕਦੋਂ ਆਵੇਂਗੀ? ਚਾਰ ਸਾਲ ਹੋ ਗਏ ਤੈਨੂੰ ਗਈ ਨੂੰ ਹੈ, ਹਾਲੇ ਤੱਕ ਨਹੀਂ ਹੈਗੀ ਤੂੰ ਮੁੜੀ।
ਕੋਈ ਨਹੀਂ, ਮੁੜ ਆਉਂਗੀ, ਹੁਣ ਤੂੰ ਯਾਦ ਕਰੇਂਗੀ ਉਦੋਂ ਮੁੜ ਆਉਂਗੀ ਮੈਂ।
ਹਾਂ, ਮੈਂ ਤਾਂ ਐ ਕਹਿੰਦੀ ਸੀ ਭੂਆ, ਆ ਤੇਰੇ ਭਾਈ ਨੂੰ ਮਾੜਾ ਮੋਟਾ ਸਮਝਾ ਦਿਆ ਕਰ ਫੋਨ ਕਰਕੇ।
ਕੁੜੇ, ਕੀ ਗੱਲ ਹੋ ਗਈ?
ਨਹੀਂ, ਲੜਦਾ ਮੇਰੇ ਨਾਲ।
ਲੜਦਾਗਾ?
ਹੋਰ, ਬਿਨਾਂ ਗੱਲ ਤੋਂ ਲੜੀ ਜਾਂਦਾ ਹੁੰਦਾ ਭੂਆ। ਇੱਕ ਤਾਂ ਦੇਖ ਲਾ, ਉਹਨੂੰ ਕੁੜੀ ਨੂੰ ਚੱਕ ਲਿਆ ਆਪਦੇ ਉਹਦੇ ਸਹੁਰਿਆਂ ਤੋਂ ਹੈ, ਤੇ ਉੱਥੇ ਚੰਗੀ ਭਲੀ ਉਹ ਬਸੀ ਹੋਈ ਸੀਗੀ, ਉਹਨੂੰ ਬਸਣ ਨਹੀਂ ਦਿੰਦਾ ਹੈਗਾ ਉੱਥੇ।
ਹਾਂ। ਹੂੰ। ਉਰੇ ਲਿਆਇਆ ਲਵਪ੍ਰੀਤ ਨੂੰ?
ਲਾਹੌਰ ਹੁਣ ਦੋ ਹੋ ਗਏ ਮੇਰੇ ਨਾਲ ਤਾਂ ਲੜਨ ਵਾਲੇ, ਇੱਕ ਛੱਡ ਹੁਣ ਤੂੰ।
ਨਹੀਂ ਮੈਂ ਮਰ ਜਾ।
ਮਿਹਣੇ ਦਿੰਦਾ ਭੂਆ, ਕਹਿੰਦਾ ਮੈਂ ਤਾਂ ਇਹਨਾਂ ਜਵਾਕਾਂ ਦਾ ਮਾਰੇ ਨੇ ਵਿਆਹ ਨਹੀਂ ਕਰਵਾਇਆ ਹੈਗਾ। ਮੈਂ ਕਿਹਾ ਤੇਰਾ ਹੋਇਆ ਨਹੀਂ ਹੈਗਾ ਭਾਈ, ਤਾਂ ਨਹੀਂ ਕਰਵਾਇਆ ਤੂੰ।
ਹਾਂ, ਤਾਂ ਨਹੀਂ ਕਰਵਾਇਆ, ਹੋਰ ਤੈਨੂੰ ਆਏ ਹੁੰਦਾ ਸੀ ਵਿਆਹ ਤੈਨੂੰ, ਭੌਂਕੀ ਜਾਂਦਾ ਉਹੀ ਕੰਜਰ।
ਹਾਂ, ਦੇਖ ਲੈ, ਤਾਂ ਹੀ ਤੈਨੂੰ ਕਹਿੰਨੀ ਆ ਭੂਆ, ਇੱਕ ਭੂਆ ਇੱਕ ਮੇਰੀ ਗੱਲ ਤਾਂ ਸੁਣ ਲੈ, ਇੱਕ ਤੂੰ ਹੀ ਐ ਜਿਹੜਾ ਮੇਰਾ ਦੁੱਖ ਸਮਝਦਾ ਹੈ, ਸਮਝਦੀ ਐ ਹੈਂ, ਹੋਰ ਨਹੀਂ ਮੇਰਾ ਕੋਈ ਨੀ ਦੁੱਖ ਸਮਝਦਾ ਭੂਆ ਇੱਥੇ ਤਾਂ।
ਹੂੰ। ਕੋਈ ਗੱਲ ਨੀ ਪੁੱਤ, ਮੈਂ ਤਾਂ ਤੇਰਾ ਸਾਰਾ ਹੀ ਦੁੱਖ ਸਮਝਦੀ ਹੈਗੀ। ਨਾ ਮੇਰੀ ਗੱਲ ਸੁਣੋ, ਇਹ ਰਸਦੀ ਬਸਦੀ ਕਾਹਤੋਂ ਆ ਗਈ?
ਹਾਂ, ਕੀ ਪਤਾ ਹੈ ਭੂਆ, ਕਹਿੰਦਾ ਲੜਦੇ ਨੇ ਉਹ, ਮੈਨੂੰ ਤਾਂ ਕੋਈ ਨਹੀਂ ਲੱਗਦਾ ਹੈਗਾ ਲੜਦੇ ਲੁੜਦੇ ਨੇਗੇ, ਇਹੀ ਲੜਦੀ ਹੋਊਗੀ ਉਹਨਾਂ ਨਾਲ, ਲੜ ਕੇ ਉਰੇ ਭੱਜ ਆਉਂਦੀ ਐ ਫਿਰ।
ਹੂੰ, ਲੜਾਈਆਂ ਤਾਂ ਹਰ ਇੱਕ ਦੇ ਲੜਾਈਆਂ ਤਾਂ ਹਰ ਇੱਕ ਦੇ ਘਰਾਂ 'ਚ ਹੁੰਦੀਆਂ ਨੇ ਮਾੜੀਆਂ ਮੋਟੀਆਂ।
ਐਂ ਤਾਂ ਮਾ- ਮਾੜੀਆਂ ਮੋਟੀਆਂ ਭੂਆ ਸਾਡੇ ਘਰੇ ਵੀ ਹੁੰਦੀਆਂ ਨੇ, ਮੈਂ ਤਾਂ ਕੋਈ ਨਹੀਂ ਜਾਂਦੀ ਹੈਗੀ ਦੇਖ ਆਪਦੇ ਪੇਕੇ ਭਾਈ।
ਨਾ ਪੁੱਤ, ਕਾਹਨੂੰ ਜਾਣਾ ਪੇਕੇ?
ਹਾਂ, ਤੇ ਇਹ ਮਾੜੀ ਜੀ ਗੱਲ ਹੋਊਗੀ, ਚੱਲ ਅਗਲਾ ਕਹਿ ਵੀ ਦਿੰਦਾ ਭੂਆ, ਮੈਨੂੰ ਪਤਾ ਇਹ ਟਲਦੀ ਹੈ ਕੰਮਾਂ ਤੋਂ, ਹੈ ਕੰਮ ਕਰਕੇ ਰਾਜੀ ਨਹੀਂ ਹੈਗੀ, ਉਹ ਮਾੜਾ ਮੋਟਾ ਕਹਿ ਦਿੰਦੇ ਹੋਣਗੇ, ਫੇਰ ਉਰੇ ਆ ਜਾਂਦੀ ਹੈ ਚੱਕ ਕੇ ਮੂੰਹ।
ਹਾਂ ਜ਼ਰੂਰ। ਹਾਂ ਹਾਂ, ਇਹ ਤੇਰੀ ਗੱਲ ਠੀਕ ਹੈ, ਵਿਹਲੇ ਬੈਠ ਕੇ ਖਾਣ ਦੀ ਆਦਤ ਬਣ ਗਈ।
ਹਾਂ, ਆਦਤ ਬਣ ਗਈ ਹੈ। ਚਾਚੇ ਨੂੰ ਨੀ ਸ਼ਰਮ ਆਉਂਦੀ ਹੈਗੀ ਮਾੜੀ ਮੋਟੀ ਵੀ ਉੱਥੇ ਜੇ ਰਹੂਗੀ ਫੇਰ ਉਹਨਾਂ ਨਾਲ ਦੀ ਹੋਊਗੀ, ਇਹ ਉਰੇ ਚੱਕ ਲਿਆਉਂਦਾ ਜਦੋਂ ਮਾੜੀ ਜੀ ਗੱਲ ਹੁੰਦੀ ਹੈਗੀ।
ਹਾਂ, ਇਹਦੇ ਨਾਲ ਤਾਂ ਮੈਂ ਗੱਲ ਕਰੂੰਗੀ, ਫੇਰ ਲੋਟ ਆਊਗਾ।
ਹਾਂ
ਜਦੋਂ ਉਹਨੂੰ ਤੱਤੀਆਂ ਠੰਡੀਆਂ ਸੁਣਾਈਆਂ ਨਾ, ਫੇਰ ਟਿਕੂਗਾ ਇਹ।
ਹਾਂ, ਹੁਣ ਮੈਂ ਤੈਨੂੰ ਤਾਂ ਹੀ ਕਹਿੰਦੀ ਉਹਨੂੰ ਫੋਨ ਕਰਕੇ ਸਮਝਾਈ, ਮੇਰੇ ਨਾਲ ਸਾਰੇ ਦਿਨ ਆਡੇ ਲਾਉਂਦਾ ਭਾਈ।
ਇਹ ਮੈਂ ਚੱਲ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਮੈਂ ਸਮਝਾਉਂਗੀ ਮਿੱਠੂ ਨੂੰ।
ਹਾਂ, ਚੰਗਾ, ਨਾਲੇ ਤੂੰ ਛੇਤੀ ਗੇੜਾ ਗੂੜਾ ਮਾਰ ਲਈ ਭੂਆ, ਤੈਨੂੰ ਤਾਂ ਚਾਰ ਸਾਲ ਹੋ ਗਏ ਗਈ ਨੂੰ, ਨੀ ਮੁੜ ਕੇ ਨਹੀਂ ਆਈ ਹੈਗੀ ਤੂੰ ਤਾਂ।
ਨਾ ਕੋਈ ਨਾ ਪੁੱਤ, ਮੈਂ ਆਉਂਗੀ, ਛੇਤੀ ਆਉਂਗੀ। ਕੋਈ ਨਾ ਤੂੰ ਫਿਕਰ ਨਾ ਕਰ, ਜੇ ਤੇਰਾ ਦਿਲ ਕਰਿਆ ਕਰੇ ਫੋਨ ਕਰ ਲਿਆ ਕਰ।
ਹਾਂ, ਚੰਗਾ ਭੂਆ, ਠੀਕ ਹੈ, ਚੰਗਾ ਫੇਰ ਕਰ ਲੈ ਕੰਮ।
ਚੰਗਾ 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 ਚੰਗਾ।
ਹੋਰ ਚੰਗਾ। ਚੱਲ ਭੂਆ ਸਮਝਾ ਦੂਗੀ ਇਹਨੂੰ ਫੋਨ ਕਰਕੇ, ਹੁਣ ਕੀ ਪਤਾ ਬਗੇ ਜਾਵੇ, ਨਹੀਂ ਤਾਂ ਇੱਥੇ ਲੱਗੂਗੀ ਮੈਨੂੰ ਡੱਡ।
ਤਾਇਆ ਲੈ ਬਾਹਰ ਬੈਠਿਆ ਹੁਣ, ਪਹਿਲਾਂ ਘਰੇ ਕਸਮਾਨ ਜਾਂ ਪਾਰ ਖੜੀ। ਕਿਵੇਂ ਤਾਇਆ?
ਠੀਕ ਆ ਪੁੱਤ,
ਹੋਰ ਕਿਵੇਂ ਬਹਿ ਗਿਆ?
ਬਸ ਤੈਨੂੰ ਪਤਾ ਹੀ ਆ, ਬਾਹਰ ਆ ਕੇ ਬਹਿ ਗਿਆ, ਮੈਂ ਕਿਹਾ ਹਵਾ ਲੈਣੇ ਚੱਲ।
ਹੂੰ, ਅੱਛਾ, ਕਿਵੇਂ ਸਵੇਰੇ ਸਵੇਰੇ ਕਸਮਾਨ ਜਾਂ ਬਾਹਰ ਖੜੀ ਘਰੇ?
ਹਾਂ, ਲਾਈਟ ਜੀ ਭੱਜ ਗਈ ਸੀ। ਕਸਮਾਨ ਪੈਂਦਾ ਕਿੱਦੇ ਨਹੀਂ ਹੁੰਦਾ, ਤੈਨੂੰ ਪਤਾ ਤਾਂ ਹੈਗਾ ਤੇਰੀ ਚਾਚਾ ਆਈ ਦਾ
ਹੂੰ, ਮੈਂ ਖਾਸਾ ਬਾਹਰ ਖੜੀ ਕਸਮਾਨ ਜਮਾ ਇੰਨੀ ਲੜਾਈ ਚੱਲ ਰਹੀ।
ਹੈ।
ਮਾਂ ਜੀ ਮਾਂ ਜੀ ਗਿਆ ਯਾਰ ਹੁਣ ਮੈਂ ਫਿਰ ਐਂ ਕਹਿਣਗੇ ਵੀ ਸਵਾਦ ਲੈਣ ਆਉਂਦਾ।
ਉਹ ਰੋਜ਼-ਰੋਜ਼ ਕਰੂਗਾ ਕੀ ਆ ਕੇ ਕੋਈ, ਐਂ ਤਾਂ ਮੈਨੂੰ ਦੱਸ ਦੇ।
ਪਹਿਲਾਂ ਮੇਰੇ ਵਾਲਾ ਪਿਓ ਵੀ ਆਉਂਦਾ ਸੀਗਾ, ਮੇਰੇ ਵਾਲੇ ਪਿਓ ਨੂੰ ਮੈਂ ਹੀ ਰੋਕਤਾ, ਮਾਂ ਬਤਾਈ ਦਾ ਤੈਨੂੰ ਪਤਾ ਹੈਗਾ, ਮੈਂ ਹੀ ਕਹਿ ਦੂੰ ਵੀ ਵੀ ਹਾਂ ਵੀ ਜਾਣ ਕੇ ਸਵਾਦ ਲੈਣ ਆਉਣਾ ਤੁਸੀਂ।
ਤਾਂ ਹੀ ਤਾਂ ਬਣਦੀ ਨਹੀਂ ਕਿਸੇ ਦੀ। ਹਜੇ ਮੈਨੂੰ ਕਹਿੰਦੀ ਆ ਕੰਮ ਨਹੀਂ ਕਰਿਆ, ਉਹਨੂੰ ਝੂਠ ਬੋਲੀ ਜਾਂਦੀ ਆ ਮੁੰਡੇ ਨੂੰ, ਬਾਕੀ ਇਹਨੇ ਤਾਂ ਕੰਮ ਹੀ ਨਹੀਂ ਕਰਿਆ।
ਹੋਰ ਹੁਣ ਅੱਛਾ,
ਚੱਕ ਚੱਕ ਤੁਹਾਨੂੰ ਤੇਰੇ ਪਿਓ ਨੂੰ ਤਾਂ ਪਤਾ, ਚੱਲ ਤੈਨੂੰ ਤਾਂ ਨਹੀਂ ਪਤਾ ਵੀ ਕੰਮ ਕਰਿਆ ਸੀ ਤਾਂ ਹੀ ਆਹ ਜ਼ਮੀਨ ਬਣਾ ਲਈ ਜਿਹੜੀ ਮਾੜੀ ਮੋਟੀ ਬਣਾ ਲਈ।
ਹਾਂ, ਕੰਮ ਤੋਂ ਬਿਨਾਂ ਬਿਨਾਂ ਕਿਵੇਂ ਬਣਦੀ, ਜੇ ਕੰਮ ਕੀਤਾ ਫੇਰ ਹੀ ਬਣੀ ਐ।
ਉਹ ਗੱਲ ਤਾਂ ਉਹੀ ਹੈ, ਹੁਣ ਚੱਕ ਕੇ ਉਦੋਂ ਇਹਦਾ ਭਰਾ ਜਿਹਾ ਫਸ ਗਿਆ ਸੀ ਉਹ ਕੈਬ ਕੂਬ ਸੂਲਾਂ ਜਾਂ ਚ, ਉਦੋਂ ਪੈਸੇ ਪੂਸੇ ਲੱਗੇ ਆ, ਇੱਥੋਂ ਦਿੱਤਾ ਸਾਰਾ ਕੁਝ, ਉਦੋਂ ਬਾਣ ਗਏ ਨੇ ਕਰਤਾ, ਉਦੋਂ ਕਲੇਸ਼ ਪਾ ਕੇ ਬਹਿ ਗਈ ਕਿ ਮੈਂ ਤਾਂ ਮਰਦੀ ਆ।
ਹਾਂ, ਉਹ ਮੈਨੂੰ ਪਤਾ ਹੈ। ਅੱਛਾ,
ਫਿਰ ਕੀ ਕਰੀਏ ਹੁਣ? ਹੁਣ ਆਹ ਕੁੜੀ ਆ ਗਈ ਵਿਚਾਰੀ, ਆ ਗਊ ਦਾ ਜੀ ਆ ਇੱਕ ਜਮਾ ਭੋਲੀ ਆ, ਉਹਦੇ ਭੋਲੀਪਣ ਦੇ ਨਜਾਇਜ਼ ਫਾਇਦਾ ਉਠਾਈ ਜਾਂਦੇ ਆ ਨਾ।
ਹਾਂ, ਉਹ ਤਾਂ ਭੋਲੀ ਆ ਵਿਚਾਰੀ ਯਾਰ।
ਕਿ ਜਿਹੜੀ ਉਦੋਂ ਪੇਕਿਆਂ ਵੇਲੇ, ਪੇਕਿਆਂ ਵੇਲੇ ਤਾਂ ਕਾਹਨੂੰ ਕਹਿੰਦੀ ਆ, ਮੁੰਡੇ ਨੂੰ ਤਾਂ ਕਹਿੰਦੀ ਇਹਨੇ ਕਰੀ ਆ ਕਹਿੰਦੇ।
ਕੀ ਕਹਿੰਦੇ ਨੇ? ਹਾਂ ਹਾਂ
ਇਹੋ ਜਿਹੇ ਮੇਰੇ ਸਾਲਿਆਂ ਨੂੰ ਉਹਨਾਂ ਨੂੰ ਸ਼ਰਮ ਨਹੀਂ ਹੈਗੀ ਇਹਦੇ ਭਾਈਆਂ ਨੂੰ ਵੀ ਅਸੀਂ ਜੋ ਪੈਸੇ ਵਰਤੇ ਆ ਹੁਣ ਤਾਂ ਦੇ ਦਿਓ, ਫਿਰ ਕੈਪਸੂਲ ਕਿਉਂ ਵੇਚਣ ਯਾਰ?
ਹਾਂ,
ਹੂੰ, ਜੇ ਕੰਮ ਕਰਨ ਵਾਲੇ ਹੋਣ, ਦੇਣ ਨੂੰ ਹੋਵੇ ਉਹਨਾਂ ਕੋਲੇ ਕੁਛ।
ਹੂੰ, ਮੈਨੂੰ ਐ ਲੱਗਿਆ ਜਿਵੇਂ ਸਵੇਰੇ ਵੀ ਉਹਦੇ ਆ- ਉਹ ਇੱਕ ਚਾਚਾ ਇੱਕ ਭਾਈ ਆ ਰਿਹਾ ਹੁੰਦਾ ਗਾ।
ਓਏ ਆਹੋ, ਉਹੀ ਤਾਂ ਤੈਨੂੰ ਮੈਂ ਦੱਸ ਦਾਂਗਾ।
ਹਾਂ
ਉਹ ਆਏ ਸੀ ਵਿਚਾਰੇ ਸੰਧਾਰਾ ਸੰਧੂਰਾ ਦੇਣ, ਇਹਨਾਂ ਨੂੰ ਐ ਸੀ ਵੀ ਬਹੂ ਨੇ ਫੋਨ ਕਰਤਾ ਵੀ ਪੈਸੇ ਫੜਾਉਣ ਆਏ ਆ।
ਹਾਂ,
ਇਹਨੂੰ ਕਹਿੰਦੀ ਪੈਸੇ ਲੈ ਕੇ ਆ ਪੰਜ ਲੱਖ ਰੁਪਈਆ, ਜਿਹੜਾ ਵਾਹਣ ਗਹਿਣੇ ਕਰਿਆ ਉਹ ਛਡਾਉਣਾ ਸੀ। ਵੀ ਵਾਹਣ ਸੋਡਾ ਵੀ ਉਹ ਕਿਉਂ ਛਡਾਉਣ ਭਾਈ?
ਲੈ ਹਾਂ, ਲੈ ਵੀ ਉਹ ਅਗਲੀ ਕਿੱਥੋਂ ਲੈ ਕੇ ਆਵੇ ਪੰਜ ਲੱਖ? ਉਹਨਾਂ ਤਾਂ ਮੈਂ ਠੀਕ ਠਾਕ ਜੇ ਘਰੋਂ ਨੇ, ਮੈਨੂੰ ਲੱਗਦਾ ਵਿਆਹ ਮਸਾ ਕੀਤਾ ਨੀ ਉਹਨਾਂ ਨੇ ਤਾਂ।
ਗੱਲ ਤਾਂ ਉਹੀ ਆ, ਤੇ ਹੋਰ ਗੱਲ ਤਾਂ ਉਹੀ ਆ ਭਾਈ, ਮੈਂ ਤਾਂ ਆਪ ਉਹੀ ਕਹਿਣਾਗਾ। ਇਹ ਤਾਂ ਐਂ ਸਮਝਦੀ ਆ ਵੀ ਜਿਵੇਂ ਮੇਰੇ ਪੇਕਿਆਂ ਦੀ ਮਦਦ ਉਹਦੇ ਇਹਨੇ ਕਰਤੀ ਸੀ, ਹੁਣ ਇਹ ਉਹਨਾਂ ਤੋਂ ਪੈਸਾ ਨਾ ਲੈਤਾ ਜਾਵੇ ਵੀ ਇੱਧਰੋਂ ਲਿਆ ਕੇ ਜ਼ਮੀਨ ਛਡਾ ਲਈਏ। ਮੈਂ ਕੋਈ ਨਾ ਸੁੱਟ ਜੂ ਜ਼ਮੀਨ, ਦੋ ਸਾਲ ਨੂੰ ਸੁੱਟ ਜੂ, ਨਾ ਤੂੰ ਪੰਗੇ ਲਿਆ ਕਰ।
ਕਿਤੇ ਹੋਰ ਕਿਤੇ ਦਾ ਬੰਦਾ ਆਏ ਗਏ ਦੀ ਇੱਜ਼ਤ ਕਰਦਾ ਗਾ, ਉਹ ਆਏ ਗਏ ਤੇ ਮੈਂ ਕਹਿੰਦਾ ਗਾਲੇ ਪੈ ਗਈ ਤਾਈ ਦਾ।
ਉਹ ਤਾਂ ਦੋਨੇ ਪਿਓ ਉਹ ਨਏ ਉਹ ਆਪ ਮੁੰਡਾ ਮੁੰਡੇ ਨੂੰ ਵੀ ਮਗਰ ਲਾ ਰੱਖਿਆ।
ਉਹ ਕਾਲੇ ਨੂੰ ਨੀ ਸ਼ਰਮ ਆਉਂਦੀ ਹੈਗੀ ਵੀ ਤੂੰ ਤਾਂ ਸਿਆਣਾ ਬੈਣਾ।
ਉਹ ਮੈਨੂੰ ਮੈਨੂੰ ਵੀ ਨਹੀਂ ਸਿੱਧੇ ਮੂੰਹ ਬੋਲਦਾ, ਉਹਨੂੰ ਪੰਪ ਹੀ ਇਹੋ ਜਿਹੇ ਭਰੇ ਵੇ ਆ ਵੀ ਤੇਰੇ ਪਿਓ ਨੇ ਐਂ ਕਰਤਾ, ਤੇਰੇ ਪਿਓ ਨੇ ਐਂ ਕਰਤਾ। ਉਹਨਾਂ ਦੀਆਂ ਕਰਤੂਤਾਂ ਦੱਸਦੇ ਨਹੀਂ ਕੰਜਰਾਂ ਦੀਆਂ।
ਚੱਲ ਤਾਈ ਤੇ ਜਿਹੇ ਜੀ ਹੈਗੀ ਹੈਗੀ ਆ, ਹੁਣ ਤਾਂ ਮਾੜੀ ਮੋਟੀ ਅਕਲ ਆਉਣੀ ਚਾਹੀਦੀ ਐ, ਸਿਆਣਾ ਬਿਆਣਾ ਹੋ ਟਾਈਮ ਤਾਂ।
ਅਕਲ ਹੁੰਦੀ ਅੱਜ ਨੂੰ ਕੰਮ ਤੇ ਨਾ ਲੱਗਿਆ ਹੁੰਦਾ, ਕੰਮ ਤੇ ਨਹੀਂ ਲੱਗਣ ਦਿੰਦੀ ਉਹਨੂੰ।
ਆ ਫਿਰਦਾ ਵੇਲਾ ਕੰਮ ਤੇ ਐਂ ਐ ਭੁੱਖਾ ਮਰੂ ਉਹ ਦੇਖਦਾ ਜਾ ਤੂੰ।
ਹੈ ਭੁੱਖਾ ਮਰੂਗਾ। ਅੱਜ ਹੁਣ ਤੈਨੂੰ ਕੀ ਦੱਸਾਂ, ਅੱਜ ਰੋਟੀ ਵੀ ਮੈਂ ਤਾਂ ਉੱਥੇ ਖਾ ਕੇ ਆਇਆ ਗੁਰਦੁਆਰਾ ਸਾਹਿਬ। ਮੈਂ ਕਿਹਾ ਚੱਲ ਉੱਥੇ ਖਾਇਆ ਆਉਣੇ ਭਾਈ, ਹੋਰ ਕੀ ਆ।
ਪਕਾ ਹੀ ਨਹੀਂ ਕਰਿਆ
ਪਕਾਈ ਸੀ ਆਪਦੀ ਪਕਾ ਲਈ ਕਿ ਉਹਨਾਂ ਨੂੰਹ ਤੋਂ ਹੀ ਲੈ ਲੈ ਜਾ ਕੇ। ਹੁਣ ਮੈਂ ਕਿਹਾ ਨੂੰਹ ਨੂੰ ਵਿਚਾਰੀ ਨੂੰ ਕੀ ਮੈਂ ਨੂੰਹ ਨੂੰ ਕਹਾਂ ਹੁਣ ਦੱਸ।
ਫਿਰ ਫਿਰ ਨੂੰਹ ਨੂੰ ਕਹਿੰਦਾ
ਨੂੰਹ ਤਾਂ ਬਾਗੀ ਡੱਕਰਤੀ ਇਹਨਾਂ ਨੇ, ਉਹਨਾਂ ਦਾ ਪਾਣੀ ਵੀ ਨਹੀਂ ਪੀਣ ਦਿੱਤਾ ਵਿਚਾਰਿਆਂ ਨੂੰ।
ਭਜਾਤੀ ਪੇਕੇ ਵਾਗੀ ਆਪਦੇ।
ਪੇਕੇ ਵਾਗੀ ਭਾਈ, ਹੋਰ ਕੀ ਆ।
ਓਹੋ,
ਉਹ ਤਾਂ ਚੱਲ ਨਿਕਲੀ ਇੱਥੋਂ,
ਉਹ ਐ ਕਾਹਨੂੰ ਨਿਕਲੀ ਐ ਵਾਧਾ ਵਧ ਜਾਂਦਾ ਹੁੰਦਾ ਤਾਇਆ, ਅੱਗੇ ਉਹ ਮਾੜੀ ਮਾੜੀ ਗੱਲ ਦਾ ਤੂੰ ਐ ਕਰ ਫਿਰ ਜਾ ਕੇ ਲਿਆ ਤੂੰ ਤਾਂ, ਇਹ ਤਾਂ ਇਹ ਤਾਂ ਜਿਹੇ ਜਿਹਾ ਹੈਗਾ ਹੈਗਾ ਹੁਣ।
ਉਹ ਤਾਂ ਤੇਰੀ ਗੱਲ ਠੀਕ ਆ, ਲਿਆਉਣ ਨੂੰ ਤਾਂ ਮੈਂ ਬਥੇਰਾ ਕਹਿੰਦਾ ਸੀ ਰੁਕ ਜਾ ਧੀਏ ਰੁਕ ਜਾ, ਪਰ ਇਹ ਕੰਜਰ ਨਹੀਂ ਕਿਸੇ ਕੰਮ ਦੇ ਕਿ ਜੇ ਸਾਡੇ ਬੜੀ ਤਾਂ ਪੰਜ ਲੱਖ ਲੈ ਕੇ ਆਈ, ਨਹੀਂ ਆਈ ਨਾ।
ਹਾਂ,
ਲੈ
ਉਹ ਪੰਜ ਕੁ ਦੇਖੀ ਜਾਊ, ਤੂੰ ਕਰ ਇੱਕ ਵਾਰ ਲਿਆ ਹੋਰ ਹੁਣ।
ਮੈਂ ਕਿਹੜੇ ਮੂੰਹ ਜਾਵਾਂ ਉੱਥੇ, ਮੈਨੂੰ ਇਹ ਤਾਂ ਦੱਸ ਦੇ। ਉਹ ਉਹਨਾਂ ਨੂੰ ਵੀ ਪਤਾ ਵੀ ਵਿਚਾਰੀ ਦੀ ਇਹਦੀ ਤਾਂ ਚੱਲਦੀ ਨਹੀਂ, ਇਹਦੇ ਉੱਤੋਂ ਦੀ ਪਏ ਹੋਏ ਨੇ। ਮੈਂ ਤਾਂ ਚੁੱਪ ਐਂਗਾ ਵੀ ਕੱਲਾ ਪੁੱਤਾ ਕਾਹਨੂੰ ਇਹਨੂੰ ਇਹਨਾਂ ਨੂੰ ਨਾ ਠੋਕਣਾ ਪੈ ਜੇ, ਜੇਲ੍ਹ ਹੀ ਕੱਟਣੀ ਸੌਖੀ ਆ ਮੈਨੂੰ।
ਚੱਲ ਹੋਰ ਕਾਹਨੂੰ ਇਹੀ ਜਿਹੀਆਂ ਗੱਲਾਂ ਚੱਲ ਕਾਹਨੂੰ ਕਰਿਆ ਕਰਦੇ ਨੇ, ਹੁਣ ਅੱਜ ਨਾ ਕੱਲ ਲਿਆਉਣੀ ਤਾਂ ਪਊਗੀ। ਹੈਂ
ਲਿਆਉਣੀ ਤਾਂ ਪਊਗੀ, ਉਹ ਤਾਂ ਤੇਰੀ ਗੱਲ ਠੀਕ ਆ। ਗੱਲ ਤਾਂ ਇਹਨਾਂ ਦਾ ਮੂੰਹ ਸਿਰ ਹੋਵੇ ਨਾ, ਮੈਂ ਤਾਂ ਲਿਆਉਂਗਾ, ਆਉਂਦੀ ਨੂੰ ਫੇਰ ਕਲੇਸ਼ ਕਰਨ ਲੱਗ ਜਾਣਗੇ।
ਕਾਹਨੂੰ ਤੂੰ ਇੱਕ ਵਾਰ ਉਹਦੇ ਭਾਈ ਨੂੰ ਫੋਨ ਕਰਕੇ ਦੇਖ ਵੀ ਕਰੀ ਐ, ਪੁੱਛ ਲੈ ਮਾੜਾ ਜਿਹਾ।
ਚਲੋ ਤਾਂ ਮੈਂ ਲਾ ਲੈਣਾ ਫੋਨ, ਅੰਦਰ ਪਿਆ ਮੇਰਾ, ਲਾ ਕੇ ਫੋਨ ਮੈਂ ਕਹਿ ਦਿੰਦਾ ਜਾਇਆ ਆਉਣਾ ਭਾਈ, ਫਿਰ ਹੋਰ ਕੀ ਆ।
ਹਾਂ ਹਾਂ, ਜਾ ਆ ਹੋਰ ਇੱਕ ਵਾਰ ਅਸੀਂ- ਤੂੰ ਤਾਂ ਸਿਆਣਾ ਬਿਆਣਾ, ਚੱਲ ਇਹ ਤਾਂ ਜਿਹੇ ਜਿਹੇ ਹੈਗੇ ਨੇ ਹੈਗੇ ਨੇ।
ਆਓ ਕੇਰਾਂ ਜਾ ਕੇ ਲਿਆਉਣੇ ਆ ਭਾਈ, ਫਿਰ ਦੇਖੀ ਜਾਊ।
ਹਾਂ
ਜੇ ਤਾਂ ਕੇਰਾਂ ਜਾਣ ਦਾ ਤਾਂ ਹੱਕ ਅਗਲਾ ਐ ਕਹਿੰਦਾ ਵੀ ਮੰਗਰ ਵੀ ਨਹੀਂ ਆਇਆ, ਵੀ ਪਤਾ ਨਹੀਂ ਸਹੁਰਾ ਵੀ ਇਹੋ ਜਿਹਾ ਹੋ ਗਿਆ ਹੈ।
ਹੋਰ ਹੁਣ ਹਾਂ ਉਹ ਤਾਂ ਹਾਲ ਸੋਚਦਾ ਵਾਲੇ ਪਤਾ ਹੀ ਮਨ ਚ ਕੀ ਕੀ ਜਾਂਦਾ ਯਾਰ।
ਹੂੰ
ਹੋਰ ਪਰ ਤੂੰ ਇੱਕ ਵਾਰ ਜਾ ਕੇ ਲੈ ਆ ਹੁਣ ਤਾਂ।
ਚੱਲ ਮੈਂ ਲਾਉਣਾ ਫੋਨ, ਹੁਣ ਹੀ ਲਾਉਣਾ ਫਿਰ ਫੋਨ ਲਾ ਕੇ।
ਹਾਂ ਚੱਲ ਠੀਕ ਹੈ, ਮੈਂ ਵੀ ਜਾਣਾ ਤਾਇਆ।
ਚੱਲ ਠੀਕ ਆ, ਚੰਗਾ ਭਾਈ।
ਹਾਂ
ਹੋਰ ਘਰੇ ਤਾਂ ਠੀਕ ਸੀ ਤੁਹਾਡੇ ਤਾਂ ਸਾਰੇ?
ਹਾਂ ਹਾਂ ਤਾਂ ਠੀਕ ਜੀ।
ਹੂੰ।
ਉਹੀ ਗੱਲ ਹੈ, ਪਤਾ ਨਹੀਂ ਕੀ ਮਾੜੇ ਲੇਖ ਲਿਖੇ ਨੇ ਜਵਾਕਾਂ ਦੇ ਹੈ ਦੋਨਾਂ ਨੂੰ। ਪਹਿਲਾਂ ਤਾਂ ਉਹੀ ਗੱਲ ਆ, ਮਾਂ-ਬਾਪ ਦਾ ਸੁੱਖ ਨਹੀਂ ਮਿਲਿਆ ਭਾਈ, ਹੁਣ ਰਿਸ਼ਤੇਦਾਰ ਮਾੜੇ ਟੱਕਰ ਗਏ। ਜਿਹੜਾ ਉਹੀ ਗੱਲ ਹੈ, ਮਿੱਠੂ ਆ ਲਿਖਿਆ ਭਾਈ ਕਾਹਨੂੰ ਟਲਦੀ ਹੈ ਲਿਖੀ, ਕਾਹਨੂੰ ਟਲਦੀ ਹੈ, ਹਰ ਹੀਲੇ ਹੋ ਕੇ ਰਹਿੰਦਾ। ਹੂੰ ਗੱਲ ਆ, ਸਾਲਾ ਨਾ ਕਿਸੇ ਕੰਮ ਨੂੰ ਜੀ ਕਰੇ। ਹੂੰ ਚੱਲ ਫਿਰ ਨਾ ਜਿਹੜਾ ਬਣੀ ਜਾਂਦਾ ਠੀਕ ਹੈ ਭਾਈ। ਟੈਲੀਫੋਨ ਆ ਗਿਆ ਮੇਰਾ ਖਿਆਲ ਆ, ਕਿਹਦਾ ਆ ਗਿਆ?
ਹੈਲੋ।
ਹੈਲੋ,
ਵੇ ਕਿਵੇਂ ਆ ਮਿੱਠੂ?
ਭੈਣ ਬੋਲਦੀ ਆ ਇੰਗਲੈਂਡ ਵਾਲੀ।
ਬੋਲਦੀ ਤਾਂ ਤੇਰੀ ਭੈਣ ਹੀ ਆ, ਕੀ ਗੱਲ ਪਛਾਣ ਆਉਣੋਂ ਹਟ ਗਈ?
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਫੋਨ ਹੀ ਨਹੀਂ ਲਾਇਆ ਤਾਂ ਇਹ ਤਾਂ।
ਸਤਿ ਸ੍ਰੀ ਅਕਾਲ। ਤੂੰ ਕਿਹੜਾ ਰੋਜ਼ ਲਾਉਣਾ ਗਾ? ਤੂੰ ਤਾਂ ਬਾਹਲਾ ਹੀ ਉਲਝਿਆ ਪਿਆ ਕਬੀਲਦਾਰੀ ਚ।
ਕਾਹਨੂੰ ਉਲਝਾਂ ਪਿਆ, ਲੰਬਰ ਨਹੀਂ ਲੱਗਦਾ ਤੇਰਾ, ਕਈ ਵਾਰੀ ਲਵਾਇਆ ਆਪਣੇ ਤੋਂ ਕੁੱਕੜ ਤੋਂ।
ਅੱਛਾ,
ਲੰਬਰੇ ਹੋਰੇ ਕੁਛ ਦੱਸੀ ਜਾਂਦਾ, ਕਹਿੰਦਾ ਕਈ ਅੱਖਰਾਂ ਦਾ ਨੰਬਰ ਜਾਂ ਹੁੰਦਾ ਨਾ ਤੁਹਾਡਾ।
ਹੋਰ ਫਿਰ ਇੱਧਰ ਘੱਟ ਲੱਗਦਾਗਾ, ਫਿਰ ਜਦੋਂ ਉਹ ਕੰਮ ਤੇ ਚਲੇ ਜਾਂਦੇ ਆ, ਫਿਰ ਘੱਟ ਲੱਗਦਾ ਇੱਧਰ।
ਹੋਰ ਕਿਵੇਂ ਸੁੱਖ ਸਾਂਦ ਹੈ?
ਸੁੱਖ ਸਾਂਦੀ ਐ। ਤੇ ਮੇਰੀ ਗੱਲ ਸੁਣੋ, ਤੂੰ ਕੋਈ ਜੱਬ ਜੇ ਛੇੜੀ ਜਾਨਾ ਗਾ ਇੱਥੇ ਬੈਠਾ ਵਿਹਲਾ?
ਹੈ ਦੇਖ ਗੁੱਡੀ ਪੁੱਠੀ ਬੋਲਦੀ ਆ ਜਦ ਫੋਨ ਲਾਉਣੀ ਆ ਵਿਹਲੇ ਨੂੰ। ਮੈਂ ਵਿਹਲਾ ਰਹਿਣਾ ਭਲਾ, ਉਹੀ ਗੱਲ ਹੈ, ਦੋ ਜਵਾਕ ਪਾਲ ਲਏ ਮੈਂ, ਮਾਂ ਬਾਪ ਨਹੀਂ ਦੀ ਇਹਨਾਂ ਦੇ, ਮੈਂ ਕੀ ਜੱਬ ਛੇੜਤਾ?
ਹਾਂ, ਜੱਬ ਜੜਤਾ ਕੁੜੀ ਨੂੰ ਕਾਹਦੇ ਵਾਸਤੇ ਲੈ ਕੇ ਆਇਆਗਾ?
ਕੁੜੀ ਨੂੰ ਤੰਗ ਕਰਦੇ ਨੇ ਭਾਈ, ਕਿਵੇਂ ਦੇਖ ਲਈਏ ਹੁਣ, ਪੁੱਠਾ ਬੋਲਦੇ ਨੇ, ਪੈਸੇ ਮੰਗਦੇ ਨੇ, ਪੰਜ ਲੱਖ ਮੰਗਦੇ ਨੇ।
ਕੁੜੀ ਮੇਰੀ ਗੱਲ ਸੁਣ, ਕੋਈ ਪੰਜ ਲੱਖ ਨਹੀਂ ਮੰਗਦੇ, ਠੀਕ ਹੈ ਕਿ ਨਹੀਂ? ਮਾੜੀ ਮੋਟੀ ਗੱਲੀ ਬਾਤੀ ਅਗਲੇ ਨੂੰ ਸਮਝਾ ਦੇ, ਘਰੇ ਬਿਠਾਉਣੀ ਨਹੀਂ ਚਾਹੀਦੀ ਧੀ ਭੈਣ, ਚੰਗਾ ਨਹੀਂ ਹੁੰਦਾ।
ਉਹ ਬੁੱਢੀ ਕੀ ਕਰੀਏ, ਗੱਲੀ ਬਾਤੀ ਬਹੁਤ ਵਾਰੀ ਸਮਝਾਤਾ ਟੈਲੀਫੋਨਾਂ ਤੇ, ਹੈਂ ਪੈਸਾ ਪੈਸਾ ਸਾਰਾ ਦਿਨ ਲਾਲਚੀਆਂ ਦੇ ਵਹੀ ਗਈ। ਮੈਂ ਤਾਂ ਉਹੀ ਗੱਲ ਐ ਦੁਖੀ ਹੋ ਰਿਹਾਗਾ, ਕਰਾਂ ਕੀ, ਕਿੱਧਰ ਜਾਵਾਂ?
ਤੇ ਨਹੀਂ ਮਿੱਠੂ, ਇਹ ਕੰਮ ਕਾਰ ਨਹੀਂ ਕਰਦੀ ਆਪਣੀ ਕੁੜੀ, ਤਾਂ ਲੜਦੇ ਨਾ ਅਗਲੇ, ਪੈਸੇ ਪੂਸੇ ਨਹੀਂ ਮੰਗਦੇ।
ਬੁੱਢੀ
ਸਮਝ ਲਿਆ ਕਰ ਤੂੰ ਗੱਲ ਨੂੰ, ਤੂੰ ਤਾਂ ਆਪ ਮਗਰ ਲੱਗ ਜਾਂਦਾ।
ਕਰਦੀ ਐ ਮਹਾ ਸਾਰਾ ਕਰਦੀ ਐ, ਤੂੰ ਤਾਂ ਬਾਹਰ ਬੈਠੀ ਐ ਹੁਣ। ਉਦੋਂ ਤਾਂ ਭਲਾ ਨਿਆਣੀ ਦੀ ਚੱਲ ਲਾਡਲੀ ਦੀ ਭਈ, ਮਾਂ ਬਾਪਾਂ ਕਰਕੇ ਆਪਾਂ ਨੇ ਕੰਮ ਨੂੰ ਹੱਥ ਨਹੀਂ ਲਾਉਣ ਦਿੱਤਾ ਹੈ, ਵੀ ਐਂ ਕਹਿਣਗੇ ਜੇ ਮਾਂ ਬਾਪ ਨਹੀਂ ਇਹ ਕੰਮ ਕਰਾਉਂਦੇ ਨੇ।
ਹਾਂ,
ਹੈਂ ਉਦੋਂ ਬਾਅਦ ਮੈਂ ਸਾਰਾ ਲਾ ਲਈ ਭਾਈ, ਕਹਿ ਕੇ ਵਾਹ ਭਾਈ ਅੱਗੇ ਚੱਲ ਵਿਆਹ ਹੋਣਾ ਤੇਰਾ, ਹੁਣ ਤੂੰ ਕਰਿਆ ਕਰ। ਐਂ ਜਵਾਖੜੀ ਕਰਦੀ ਐ, ਇਹੀ ਜੀ ਕਿਹੜੀ ਗੱਲ ਐ
ਮੈਨੂੰ ਸਾਰਾ ਪਤਾ ਹੈ ਮਿੱਠੂ, ਕਿੰਨਾ ਕੁ ਕਰਦੀ ਹੈ ਕਿੰਨਾ ਕੁ ਨਹੀਂ ਕਰਦੀ, ਠੀਕ ਹੈ?
ਭਾਈ। ਭਾਈ ਦੇਖ, ਮੈਂ ਤਾਂ ਨਹੀਂ ਤੋਰਦਾ ਜਿੰਨਾ ਚਿਰ ਉਹ ਆਉਂਦੇ ਨਹੀਂ, ਪੈਰੀਂ ਹੱਥ ਨਹੀਂ ਮੇਰੇ ਲਾਉਂਦੇ। ਮੇਰੀ ਗੱਲ ਸੁਣ ਲੈ ਗੁੱਡੀ।
ਅੱਛਾ, ਤੁਸੀਂ ਉਹ ਉਹ ਇੱਥੇ ਇਹਨੂੰ ਲਿਆਇਆ ਤੇ ਇਹਨੂੰ ਕਹਾ ਜੱਸੀ ਨਾਲ ਤੂੰ ਬੋਲੀ ਜੰਨੀ ਰਹਿਣਾ ਹੈਗਾ, ਤੈਨੂੰ ਮਾੜੀ ਮੋਟੀ ਸ਼ਰਮ ਹੈ ਕਿ ਨਹੀਂ ਮਾੜੀ ਮੋਟੀ?
ਲੈਣ ਤੈਨੂੰ ਕੌਣ ਕਹਿੰਦਾ, ਮੈਨੂੰ ਐਂ ਤਾਂ ਦੱਸ ਦੇ ਤੈਨੂੰ ਕਿਹਨੇ ਦੱਸਤਾ ਏਡੀ ਦੂਰ ਬੈਠੀ ਨੂੰ ਰੱਬ ਦੀਆਂ ਜੜਾਂ 'ਚ।
ਤੇ ਗੱਲ ਸੁਣ ਲੈ, ਗੱਲ ਸੁਣ ਲੈ, ਇੱਥੇ ਪਿੰਡ 'ਚ ਸਾਰੇ ਚਰਚਾ ਹੋ ਰਹੀ ਹੈ, ਅਗਲੇ ਕਹਿੰਦੇ ਮਿੱਠੂ ਲੜਦਾ ਬਹੂ ਨਾਲ।
ਪਹਿਲਾਂ ਮੈਨੂੰ ਐਂ ਦੱਸ ਤੈਨੂੰ ਟੈਲੀਫੋਨ ਕਿਹਨੇ ਲਾਇਆ?
ਟੈਲੀਫੋਨ ਲੈ ਦੱਸ, ਸਾਰੇ ਪਿੰਡ ਦੇ ਟੈਲੀਫੋਨ ਆ ਮੇਰੇ ਕੋਲੇ, ਹੈਂ ਦੱਸ ਮੈਨੂੰ ਪਤਾ ਨਹੀਂ ਲੱਗਦਾ।
ਕਿਹਨੇ ਮੇਰੇ ਸਾਲਕਣੇ ਨੇ ਲੁੱਤੀ ਲਾਤੀ ਇਹ।
ਹਾਂ, ਅਗਲੇ ਕਹਿੰਦੇ ਤਾਂ, ਅਮ, ਪਹਿਲਾਂ ਤਾਂ ਕੱਲਾ ਸੀਗਾ, ਹੁਣ ਕੁੜੀ ਵੀ ਲਿਆਂਦੀ, ਉਹ ਵੀ ਲੜਦੀ ਹੈ ਇਹਦੇ ਨਾਲ।
ਚੱਲ ਗੁੱਡੀ, ਕੁੜੀ ਤੋਂ ਤਾਂ ਨਹੀਂ ਦੇਖ ਛੱਡੀ ਜਾਂਦੀ, ਮੈਂ ਤੈਨੂੰ ਲਾਉਣਾ ਠਹਿਰ ਕੇ ਫੋਨ ਲਵਾਉਣਾ ਜਵਾਕਾਂ ਤੋਂ।
ਹੂੰ।
ਮੈਂ ਮਾੜਾ ਜਿਹਾ ਕਿਤੇ ਜਾਂਦਾ ਸੀ ਕੰਮ, ਧੁੱਪੇ ਖੜਿਆ ਮੈਂ ਬਾਹਰੇ।
ਮੇਰੀ ਗੱਲ ਸੁਣ, ਚਾਹੇ ਤੇ ਲੱਗੇ ਤੈਨੂੰ ਧੁੱਪ, ਚਾਹੇ ਬੈਠਾ ਛਾਵੇਂ, ਮੇਰੇ ਨਾਲ ਸਿੱਧਾ ਹੋ ਕੇ ਗੱਲ ਕਰ ਲੈ, ਕੁੜੀ ਨੂੰ ਛੱਡਿਆ ਚੁੱਪ ਕਰਕੇ।
ਹੈਂ ਕੁੜੀ ਨੂੰ ਭਲਾ ਐ ਕਿਵੇਂ ਛੱਡਿਆ ਈ, ਫੇਰ ਡੰਗਰਾਂ ਵਾਂਗੂ ਕੁੱਟਣਗੇ। ਗੁੱਡੀ ਕਿਉਂ ਨਹੀਂ ਗੱਲ ਸੁਣਦੀ?
ਆਏ ਕਿਵੇਂ ਕੁੱਟਣਗੇ ਦੱਸ, ਤੂੰ ਤਾਂ ਉਹੀ ਗੱਲਾਂ ਬਣਾ
ਮੈਂ ਨਹੀਂ ਭਾਈ ਛੱਡ, ਮੈਂ ਤਾਂ ਛੱਡਦਾ ਨਹੀਂ ਗੁੱਡੀ ਭਾਈ।
ਛੱਡਦਾ ਕਿਵੇਂ ਨਹੀਂ ਹੈਗਾ, ਤੂੰ ਤਾਂ ਉਹੀ ਗੱਲਾਂ ਬਣਾਈ ਜਾਂਦਾ ਗਾ। ਤੁਸੀਂ ਦੋਨੇ ਜਾਣੇ ਇਕੱਠੇ ਹੋ ਕੇ ਆ ਇਹਦੇ ਨਾਲ ਲੜਦੇ ਹੋ ਗਾਹਾਂ ਜੱਸੀ ਨਾਲ, ਸ਼ਰਮ ਆਉਣੀ ਚਾਹੀਦੀ ਆ ਤੈਨੂੰ ਮਾੜੀ ਮੋਟੀ।
ਡੱਕਾ ਨਹੀਂ ਚੱਕਦੀ ਇਹ, ਡੱਕਾ ਨਹੀਂ ਚੱਕਦੀ, ਮੈਂ ਤੈਨੂੰ ਦੱਸਾਂ ਗੱਲ। ਹੈਂ ਰੋਟੀ ਟੁੱਕ ਵੇਲੇ ਕਲੇਸ਼ ਕਰਦੀ ਐ, ਬਣਾਉਣ ਵੇਲੇ ਤਾਂ ਬੋਲਦਾ ਇਹਦੇ ਨਾਲ, ਮੇਰਾ ਜੀ ਕਰਦਾ।
ਅੱਛਾ, ਤੈਨੂੰ ਅੱਗੇ ਤਾਂ ਕਾਹਨੂੰ ਰੋਟੀਆਂ ਬਣਾ ਕੇ ਦਿੰਦੀ ਸੀ, ਹੁਣ ਤੈਨੂੰ ਰੋਟੀ ਟੁੱਕ ਵੇਲੇ ਕਲੇਸ਼ ਕਰਨ ਲੱਗ ਗਈ ਜਦੋਂ ਕੁੜੀ ਨੂੰ ਲਿਆਂਦਾ ਇਹਨੂੰ ਘਰੇ।
ਓਏ ਹੋਰ ਕਰਦੀ ਐ ਤਾਂ ਹੀ ਕਹਿਣਾ, ਤੂੰ ਤਾਂ ਉਹੀ ਗੱਲ ਆ, ਪੁੱਠੀਆਂ ਤੂੰ ਕਰਦੀ ਐ, ਹੈਂ ਸਿੱਧੀ ਤੂੰ ਨਹੀਂ ਕਰਦੀ ਕੋਈ।
ਮਿੱਠੂ, ਮੈਂ ਬੈਠੀ ਦੂਰ ਐ, ਜੇ ਮੈਂ ਨੇੜੇ ਹੁੰਦੀ ਨਾ ਤੈਨੂੰ ਫੇਰ ਦੱਸਦੀ ਮੈਂ ਵੀ ਇਹ ਕਰਦੀ ਐ ਕਿ ਇਹ ਕਰਦੀ ਐ ਕਲੇਸ਼।
ਹੈਂ ਚੰਗਾ ਭਾਈ, ਤੂੰ ਤਾਂ ਪੁੱਠੀ ਚੱਲਣਾ, ਤੂੰ ਤਾਂ ਪੁੱਠੀ ਚੱਲਣਾ।
ਹੂੰ।
ਬਸ ਕੁੜੀ ਨੂੰ ਛੱਡਿਆ ਚੁੱਪ ਕਰਕੇ, ਤੈਨੂੰ ਦੱਸਤੀ ਗੱਲ।
ਛੱਡਿਆ ਆ ਭਾਈ, ਛੱਡਿਆ ਆਊਂ, ਕੋਈ ਗੱਲ ਨਹੀਂ, ਛੱਡਿਆ ਆਊਂ।
ਹਾਂ, ਬਾਕੀ ਗੱਲਾਂ ਬਾਅਦ ਚ ਦੇਖਾਂਗੇ।
ਠੀਕ ਹੈ ਭਾਈ, ਤੂੰ ਵੱਡੀ ਆ, ਮੈਂ ਛੋਟਾ, ਹੁਣ ਨਾ ਤਾਂ ਤੈਨੂੰ ਕੁਛ ਕਹਿ ਸਕਦੇ ਆ।
ਹੁਣ ਹੋ ਗਈ ਤੇਰੀ ਗੱਲ ਪੂਰੀ? ਹੁਣ ਤਾਂ ਨੀ ਧੁੱਪ ਲੱਗਦੀ?
ਕੋਈ ਨਾ ਕੋਈ ਨਾ, ਮੈਂ ਤੈਨੂੰ ਫੇਰ ਲਾਉਣਾ ਠੰਡੇ ਮੱਤੇ ਨਾਲ ਟੈਲੀਫੋਨ ਜਾ ਕੇ।
ਚੱਲ ਠੀਕ ਆ।
ਹਾਂ, ਮੈਂ ਮਾੜਾ ਜਿਹਾ ਜਾਂਦਾ ਦੀ ਤੁਰਿਆ ਕਿਸੇ ਦੇ, ਮੈਨੂੰ ਫੋਨ ਆਇਆ ਸੀਗਾ।
ਅੱਛਾ, ਉਹ ਗੱਲਾਂ ਤਾਂ ਤੇਰੀ ਜ਼ਰੂਰੀ ਹੋ ਗਈਆਂ, ਭੈਣ ਨਾਲ ਗੱਲ ਨਹੀਂ ਜ਼ਰੂਰੀ ਹੋਈ।
ਹਾਂ ਹਾਂ, ਮਹਾ ਲਾਉਣਾ ਲਾਉਣਾ ਤੈਨੂੰ ਲਾਉਣਾ, ਸੁਣ ਵੀ ਲਿਆ ਕਰ। ਕੱਟ ਦੇ, ਕੱਟ ਦੇ, ਇਧਰੋਂ ਇਧਰੋਂ ਕੱਟ ਦੇ।
ਕੀ ਸੁਣ ਲੈ ਤੇਰੀ।
ਕੀ ਕਰੀਏ ਇਹਦਾ ਯਾਰ, ਕੀ ਕਰੀਏ? ਠੰਡੇ ਦਿਮਾਗ ਨਾਲ ਲਾਉਣੇ ਆ ਇਹਨੂੰ ਫੋਨ ਦੁਬਾਰੇ, ਕਰਾਂ ਜਾ ਆਈਏ, ਕੰਮ ਧੰਦਾ ਕਰਿਆ।
ਖਾਇਆ ਆ ਰੋਟੀ?
ਉਹ ਖਾਣੀਆਂ ਹੀ ਆ ਰੋਟੀਆਂ ਤਾਂ, ਜਦੋਂ ਘਰ ਦੇ ਮਰ ਜਾਣ ਫਿਰ ਰੋਟੀ ਬੰਦਾ ਤਾਂ ਕਿਤੇ ਤਾਂ ਖਾਊਗੀ, ਰੋਟੀ ਵਾਸਤੇ ਤਾਂ ਤੁਰਿਆ ਫਿਰਦਾ।
ਕਿੰਨਾ ਕੁ ਚਿਰ ਕਿੱਥੇ ਖਾਇਆ ਆ?
ਗੁਰਦੁਆਰਾ ਸਾਹਿਬ ਖਾ ਕੇ ਆਇਆ, ਹੋਰ ਕਿੱਥੇ ਖਾ ਕੇ ਆਉਣੀ ਸੀ?
ਹੱਥ ਨੇ ਵੀ ਗੁਰਦੁਆਰੇ ਖਾਇਆ ਆਈ, ਦੇਖਾਂ ਹੱਥ ਨੇ ਵੀ ਬਾਬਾ ਡਾਲੀ ਲਿਆਊਗਾ।
ਕੋਈ ਨਾ ਫਿਰ ਡਾਲੀ ਵਾਲੀ ਖਾ ਲੂੰਗਾ, ਐਡੀ ਕੀ ਗੱਲ ਹੈਗੀ। ਬਾਕੀ ਨਾਲੇ ਆਥਣੇ ਤਾਂ ਗੁਰਦੁਆਰਾ ਸਾਹਿਬ ਜਾਣ ਦੀ ਮੈਨੂੰ ਨੌਬਤ ਹੀ ਨਹੀਂ ਆਉਣੀ।
ਕਿਉਂ, ਹੋਰ ਕੋਈ ਨਵਾਂ ਘਰ ਲੱਭ ਲਿਆ?
ਘਰ ਕਿਉਂ ਲੱਭ ਲਿਆ, ਆਹੀ ਘਰ ਹੈ। ਜੇ ਤੁਸੀਂ ਮਰ ਗਏ, ਮੇਰੀ ਨੂੰਹ ਰਾਣੀ ਤਾਂ ਨਹੀਂ ਮਰੀ, ਉਹਨੂੰ ਲੈਣ ਜਾਨਾ ਮੈਂ ਹੁਣ।
ਅੱਛਾ,
ਹਾਂ, ਹੋ ਗਈ ਗੱਲ ਮੇਰੀ ਉੱਥੇ।
ਹੁਣ ਤੂੰ ਸਾਡੇ ਉੱਤੋਂ ਦੀ ਹੋ ਕੇ ਉਹਨੂੰ ਲਿਆਵੇਂਗਾ?
ਉਹ ਤੁਸੀਂ ਸਾਰੀ ਉਮਰ ਹੀ ਮੇਰੇ ਉੱਤੋਂ ਦੀ ਹੋ ਕੇ ਫੈਸਲੇ ਕਰਦੇ ਰਹੇ, ਹੁਣ ਮੈਂ ਚੰਗਾ ਫੈਸਲਾ ਕਰਦਾ, ਤੁਹਾਡੇ ਉੱਤੋਂ ਦੀ ਹੋ ਕੇ ਤਾਂ ਮਿਰਚਾਂ ਲੱਗਦੀਆਂ।
ਨਾ ਮੁੰਡਾ ਤਾਂ ਲੈ ਕੇ ਨਹੀਂ ਆਉਂਦਾ, ਤੂੰ ਕੌਣ ਆ ਲਿਆਉਣ ਵਾਲਾ?
ਮੁੰਡਾ ਤਾਂ ਤੇਰੀਆਂ ਉਂਗਲਾਂ ਤੇ ਚੜਿਆ ਹੋਇਆ, ਉਹਨੂੰ ਪਤਾ ਨਹੀਂਗਾ ਵੀ ਮੇਰਾ ਘਰ ਪੱਟਿਆ ਜਾਂਦਾ। ਜਿਹੇ ਜੀ ਤੇਰੇ ਵਰਗੀ ਮਾਂ ਹੁੰਦੀ ਹੈ ਨਾ ਮੁੰਡੇ ਦੀ, ਬਸ ਫਿਰ ਤਾਂ ਘਰ ਦਾ ਤੈਨੂੰ ਪਤਾ ਹੀ ਆ ਕੀ ਕੁਛ ਹੁੰਦਾ ਹੁੰਦਾ, ਖੇਰੂ ਖੇਰੂ ਹੋ ਜਾਂਦੇ ਨੇ ਜਿੱਥੇ ਤੇਰੇ ਵਰਗੀਆਂ ਜਨਾਨੀਆਂ ਹੋਣ।
ਨਾ ਜਦੋਂ ਮੁੰਡਾ ਨਹੀਂ ਰੱਖਦਾ, ਮੁੰਡੇ ਨੇ ਤਾਂ ਉਹ ਘਰੋਂ ਕੱਢੀ ਐ, ਤੇ ਤੂੰ ਉਹਨੂੰ ਲੈ ਕੇ ਆਵੇਂਗਾ, ਤੈਨੂੰ ਸੰਗ ਨਹੀਂ ਆਊ?
ਉਹ ਮੁੰਡੇ ਨੇ ਘਰੋਂ ਕਾਹਨੂੰ ਕੱਢੀ ਆ, ਘਰੋਂ ਤਾਂ ਤੈਂ ਕੱਢੀ ਐ, ਮੋਢੇ ਤੇ ਰੱਖ ਕੇ ਚਲਾਉਣੀ ਆ ਤੂੰ। ਮੁੰਡੇ ਨੂੰ ਤਾਂ ਇੰਨੀ ਅਕਲ ਹੀ ਹੈ ਨਹੀਂ, ਜਿਹਾ ਜਿਹਾ ਕੁਛ ਕਹੀ ਜਾਂਦੀ ਉਹ ਜਿਹਾ ਸਿੱਖੀ ਜਾਂਦਾ ਉਹ।
ਚੱਲ ਚੱਲ ਚਾਹੇ ਮੈਂ ਕੱਢੀ ਐ, ਚਾਹੇ ਮੁੰਡੇ ਨੇ ਕੱਢੀ ਐ, ਕੱਢੀ ਤਾਂ ਹੈਗੀ ਐ ਨਾ।
ਕੱਢੀ ਆ, ਕੋਈ ਨਾ ਫਿਰ ਮੈਂ ਲੈ ਆਉਂਗਾ, ਇਹ ਚ ਕੀ ਆ। ਤੁਸੀਂ ਕੱਢਤੀ, ਮੈਂ ਵਸਾ ਲੂੰ ਲਿਆ ਕੇ ਘਰੇ ਭੈ ਆਪ ਦਿੱਤੀ।
ਨਾ ਸਾਡੇ ਉੱਤੋਂ ਨਹੀਂ ਤੂੰ ਕਿਵੇਂ ਲੈ ਆਵੇਂਗਾ?
ਅੱਜ ਤੱਕ ਤਾਂ ਉੱਤੋਂ ਦੇ ਹੋਇਆ ਨਹੀਂ, ਹੁਣ ਉੱਤੇ ਹੋ ਕੇ ਚੱਲਿਆ ਕਰੂੰਗਾ। ਹੁਣ ਜਾਨਾ ਮੈਂ ਲੈਣ।
ਖਬਰਦਾਰ ਹੋ ਜੀ ਜੇ ਇੱਥੇ ਆ ਕੇ ਉਹ ਵੜੀ ਐ ਤਾਂ।
ਕਿਉਂ ਨਹੀਂ ਬੜੂ, ਅਗਲੀ ਦਾ ਘਰ ਹੈ, ਅੱਧੇ ਦੀ ਮਾਲਕ ਅਗਲੀ।
ਜੇ ਉਹ ਘਰ ਦੀ ਅੱਧ ਦੀ ਮਾਲਕ ਹੈ ਨਾ, ਤੇ ਖੇਤ ਦੀ ਵੀ ਅੱਧ ਦੀ ਮਾਲਕ ਹੈ, ਤੇ ਫਿਰ ਵਾਹਣ ਵੀ ਛਡਾ ਲੇ, ਤੇ ਜੇ ਆਊਗੀ ਤਾਂ ਪੰਜ ਲੱਖ ਰੁਪਈਆ ਲੈ ਕੇ ਆਵੇ, ਉਹ ਖਾਲੀ ਨਾ ਆਵੇ।
ਅੱਧ ਦੀ ਮਾਲਕ ਤਾਂ ਤੂੰ ਵੀ ਹੈਗੀ ਐ, ਤੂੰ ਸਾਰੀ ਮਾਲਕ ਬਣੀ ਬੈਠੀ ਐ। ਤੂੰ ਲੈ ਕੇ ਆਪਦੇ ਪੇਕਿਆਂ ਤੋਂ ਓਨੇ ਪੈਸੇ ਮੈਂ ਆਪੇ ਲੈ ਕੇ ਆਉਂ ਉਹਨਾਂ ਤੋਂ, ਤੂੰ ਲਿਆ ਨਾ ਪਹਿਲਾਂ।
ਨਾ ਤੂੰ ਤਾਂ ਮਾਲਕ ਤਾਂ ਤੂੰ ਬਣਿਆ ਬੈਠਾ, ਮੇਰਾ ਵਾਹਣ ਮੇਰਾ ਵਾਹਣ, ਤੇ ਫਿਰ ਮੈਨੂੰ ਕੀ ਲੋੜ ਪਈ ਏ?
ਫਿਰ ਵਾਹਨ ਤਾਂ ਮੇਰੇ ਨਾਂ ਹੀ ਆ, ਇਹ ਤਾਂ ਹੈਗਾ ਹੀ ਆ, ਫਿਰ ਮੈਂ ਕੀ ਕਹਿਣਾ ਵੀ ਮੈਂ ਮਾਲਕ ਨਹੀਂ ਹੈਗਾ।
ਮਾਲਕ ਆ ਮੈਂ, ਤੁਸੀਂ ਤਾਂ ਮੈਨੂੰ ਮਾਲਕ ਨੂੰ ਕੁੱਤਾ ਬਣਾ ਛੱਡਿਆਗਾ।
ਬਸ ਫਿਰ
ਜੇ ਜ਼ਮੀਨ ਤੁਹਾਡੇ ਨਾਲ ਲਵਾ ਦਿੰਦਾ ਬਸ ਫਿਰ ਤਾਂ ਮੈਨੂੰ ਮੈਨੂੰ ਲੱਗਦਾ ਵੀ ਫਾਹੇ ਕਿਹੜਾ ਨਾ ਦੇ ਦਿੰਦੇ ਤੁਸੀਂ।
ਫਿਰ ਬਸ ਤੂੰ ਮਾਲਕ ਤਾਂ ਹੈਗਾ ਨਾ, ਤੇ ਫਿਰ ਮਾ- ਛੁਡਾ ਲੈ ਉਹ। ਉਹ ਤਾਂ ਅਗਲੇ ਬਾਹਣ ਦੇ
ਕੋਈ ਨਾ ਛਡਾ ਲੂੰਗਾ, ਛਡਾ ਲੂੰਗਾ, ਛਡਾ ਲੂੰਗਾ। ਤੂੰ ਉਹਨਾਂ ਨੂੰ ਨਾ ਕਹੀਂ ਜਿਹੜੇ ਕੰਜਰ ਲੈ ਕੇ ਗਏ ਸੀ ਪੈਸੇ, ਉਹਨਾਂ ਨੂੰ ਨਾ ਕਹੀਂ। ਉਹਨਾਂ ਨੂੰ ਕਹਦੇ ਕੈਪਸੂਲ ਹੋਰ ਵੇਚ ਲਿਆ ਕਰੋ। ਦੁਬਾਰੇ ਫਸ ਗਏ ਐਤਕੀ ਤਾਂ ਗਹਿਣੇ ਕਰਕੇ ਛਡਾ ਲਏ, ਗਾਹਾਂ ਨੂੰ ਦੇਖਣੀ ਕਿਹਦਾ ਕਰਾਏਂਗੀ ਗਹਿਣੇ। ਮੈਂ ਜਾਣਾ ਲੈਣ, ਤੇਰੇ ਨਾਲ ਕੀ ਬੋਲਾਂ।
ਤੂੰ ਜਾ ਲੈਣ ਜਾਂਦਾ ਤਾਂ ਪੰਜ ਲੱਖ ਰੁਪਇਆ ਨਾਲ ਲੈ ਕੇ ਆਈ, ਨਹੀਂ ਘਰੇ ਨਾ ਵੜੀਂ ਇੱਥੇ।
ਕੀ ਕਰੀ ਜਾਂਦੀ ਆ?
ਆ ਧਰਦੀ ਸੀ ਸੈੱਟ ਜੀਆਂ ਕਰਕੇ ਚੱਪਲਾਂ ਚੱਪਲਾਂ ਜੀਆਂ। ਕੀ ਹੋ ਗਿਆ?
ਹੋਣਾ ਤਾਂ ਕੀ ਹੈਗਾ, ਉਹ ਟੈਨਸ਼ਨ ਖੜੀ ਹੋ ਗਈ ਮੈਨੂੰ ਤਾਂ।
ਕਿਉਂ ਟੈਨਸ਼ਨ ਕਾਦੀ ਖੜੀ ਹੋ ਗਈ ਤੈਨੂੰ? ਮੂੰਹ ਲਟਕਾ ਰੱਖਿਆ ਐਵੇਂ।
ਉਹ ਲਵਪ੍ਰੀਤ ਦੇ ਸਹੁਰੇ ਦਾ ਫੋਨ ਆਇਆ ਸੀਗਾ।
ਕੀ ਕਹਿੰਦਾ? ਪੰਜ ਲੱਖ ਭਰੋ?
ਨਾ ਕਾਹਨੂੰ, ਉਹ ਤਾਂ ਕਹਿੰਦਾ ਵੀ ਚੱਲ ਜਿਹੜਾ ਕੁਛ ਹੋ ਗਿਆ ਵੀ ਹਨਾ ਗਲਤੀ ਹੈ, ਚੱਲ ਵੀ ਮੈਂ ਲੈਣ ਆ ਜਾਂਦਾ ਕਹਿੰਦਾ ਕੁੜੀ ਨੂੰ।
ਹਾਂ, ਲੈ ਫਿਰ ਉਹ ਤਾਂ ਖੁਸ਼ਖਬਰੀ ਹੈ ਬੌਲਿਆ, ਦੇਖੀ ਕਿਵੇਂ ਚੁੱਪ ਕਰਿਆ ਖੜਿਆ ਹੈ, ਮੂੰਹ ਲਟਕਾਈ ਫਿਰਦਾ ਹੈ। ਨਾ ਤੈਨੂੰ ਖੁਸ਼ੀ ਨਹੀਂ ਹੋਈ ਹੈਗੀ ਵੀ ਉਹ ਲਿਆਉਣ ਨੂੰ ਕਹਿੰਦਾ ਹੈ?
ਉਹ ਖੁਸ਼ੀ ਤਾਂ ਫਿਰ ਹੈਗੀ ਆ, ਖੁਸ਼ੀ ਤਾਂ ਉਹ ਤਾਂ ਪਹਿਲਾਂ ਹੀ ਪਤਾ ਵੀ ਆਪਾਂ ਨੂੰ ਵੀ ਹਾਂ ਵੀ ਸਹੁਰਾ ਨਰਮ ਆ, ਅਕਸਰ ਨੂੰ ਰੌਲਾ ਤਾਂ ਸੱਸ ਦਾ ਤੇ ਉਹਦੇ ਪ੍ਰਾਹੁਣੇ ਦਾ ਨਾ, ਵੀ ਉਹ ਕੀ ਗੱਲ ਤੇ ਨਾਲੇ ਚਾਚਾ ਆਪਣਾ ਜਾਣ ਦੇ ਦੂਗਾ ਲਵਪ੍ਰੀਤ ਨੂੰ ਐਂ?
ਹਾਂ, ਚਾਚਾ ਚਾਚੇ ਨੂੰ ਟਾਲ ਦਿੰਨੇ ਆ, ਕਿਸੇ ਪਾਸੇ ਭੇਜ ਦਿੰਨੇ ਆਗੇ, ਉਹ ਕੰਮ ਕੁੰਮ ਭੇਜ ਦਿੰਨੇ ਆ ਉਹਨੂੰ, ਮਗਰੋਂ ਲੈ ਜੂਗਾ ਕੇ।
ਉਹ ਚਾਚਾ ਕਿਹੜਾ ਨਿਆਣਾ ਗਾ।
ਜਦੋਂ ਸੱਸ ਆਹ ਜਦੋਂ ਸਹੁਰਾ ਮੰਨ ਗਿਆ, ਉਹ ਕੀ ਉਹਦੇ ਪਿੱਛੇ ਹੀ ਨੇ ਫਿਰ ਉਹ ਵੀ।
ਚੱਲ ਪਿੱਛੇ ਤਾਂ ਨਹੀਂ, ਹੁਣ ਉਹ ਗੱਲਾਂ ਸਿਆਣੇ ਬੰਦੇ ਨੂੰ ਮੈਂ ਕੀ ਜਵਾਬ ਦਿੰਦਾ। ਮੈਂ ਤਾਂ ਹੀ ਕਹਿ ਤਾ ਚੱਲ ਵੀ ਕੋਈ ਨਾ ਵੀ ਮਾਸੜ ਜੀ ਤੁਸੀਂ ਆ ਜਾਓ।
ਲੈ ਹਾਂ, ਤੂੰ ਤਾਂ ਖੁਸ਼ ਹੋ ਕੇ ਕਹਿੰਦਾ ਵਧੀਆ ਮਾਸੜ ਜੀ ਲੈ ਕੇ ਜਾਓ ਤੁਹਾਡੀ ਨੂੰਹ ਨੂੰ।
ਫਿਰ ਹੁਣ ਰੌਲਾ ਤਾਂ ਚਾਚੇ ਦਾ ਨਾ, ਚਾਚੇ ਨੂੰ ਕਿੱਥੇ ਟਾਲੀਏ? ਐਂ ਜੇ ਹੁਣ ਪਿੰਡੇ ਟਾਲਦੇ ਆ, ਇਹ ਨਹੀਂ ਪਤਾ ਉਹ ਕਦੋਂ ਆਊਗਾ, ਘੰਟਾ ਵੀ ਲਾਊਗਾ, ਚਾਹ ਪਾਣੀ ਪੀਊਗਾ, ਉਦੋਂ ਨੂੰ ਚਾਚਾ ਆ ਗਿਆ ਫਿਰ ਔਖਾ ਹੋ ਜੂ। ਨਾਲੇ ਚਾਚਾ ਕਲੇਸ਼ ਕਰੂ, ਹਾਂ ਹਾਂ ਵੀ ਤੁਸੀਂ ਤਾਂ ਮੇਰੇ ਉੱਪਰ ਦੀ ਹੋ ਗਏ, ਉਹ ਗੱਲ ਆ ਵੀ ਆਪਦੀਆਂ ਪਕਾਉਣ ਲੱਗ ਗਏ, ਮੈਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ।
ਮਗਰ ਦੀ ਦੇਖੀ ਜਾਊਗੀ ਮਗਰੋਂ ਕੀ ਬਣਦਾ ਹੈ, ਲੜੂਗਾ ਚਾਹੇ ਕੁਛ ਮਰਜ਼ੀ ਹੋ ਜੇ, ਕੇਰਾਂ ਨੂੰ ਟਾਲ ਦਿੰਨੇ ਆਗੇ, ਆ ਕੇ ਲੈ ਜਾਊਗਾ, ਫਿਰ ਬੋਲ ਕੇ ਆਪੇ ਹਟ ਜਾਊਗਾ। ਹੋਰ ਕੀ ਹੈ ਫਿਰ।
ਤੇ ਮੈਂ ਤਾਂ ਐਂ ਕਹਿਣਾ ਗਾ, ਜੇ ਆਪਾਂ ਐਂ ਮਾਮੇ ਕੇ ਤੋਰ ਦੀ।
ਹਾਂ, ਨਾਨਕੇ ਉੱਥੇ ਕੀ ਕਰਨ ਜਾਊਗਾ ਮਾਮਾ?
ਹਾਂ, ਉਹਨਾਂ ਦਾ ਫੋਨ ਵੀ ਆਇਆ ਸੀ ਮੇਰੇ ਕੋਲੇ, ਉਹਨਾਂ ਦਾ ਫੋਨ ਵੀ ਆਇਆ ਸੀ, ਉਹ ਕਹਿੰਦੇ ਵੀ ਐਂ ਕਰਕੇ ਵੀ ਵੀ ਅਸੀਂ ਕੁੜੀ ਦਾ ਰਿਸ਼ਤਾ ਦੇਖਦੇ ਫਿਰਦੇ ਮਾਮੇ ਦੀ ਕੁੜੀ ਦਾ, ਤੇ ਉਹ ਗੱਲ ਐਂ ਨਹੀਂ ਕਹਿੰਦੇ ਸੀ ਵੀ ਹੁਣੀ ਜਾਣਾ ਗਾ, ਤੇ ਆਪਾਂ ਐਂ ਕਹਿੰਦੇ ਆ ਵੀ ਤੈਨੂੰ ਸੱਦਿਆ ਹੈਗਾ, ਉਹਨਾਂ ਦਾ ਰਿਸ਼ਤਾ ਦੇਖਣ ਜਾਣਾ ਗਾ, ਕੇਰਾਂ ਤੋਰ ਦਿੰਦੇ ਆ।
ਆ ਚਾਚਾ। ਹਾਂ
ਬਾਅਦ ਚ ਮੈਂ ਕਹਿੰਦਾ ਮੈਨੂੰ ਭੁਲੇਖਾ ਲੱਗਿਆ ਵੀ ਉਹ ਤਾਂ ਐਂ ਕਹਿੰਦੇ ਸੀ ਵੀ ਊਂ ਦੇਖਦੇ ਫਿਰਦੇ ਆ ਵੀ ਚਾਚੇ ਨੂੰ ਨਾਲ ਲੈ ਕੇ ਆਇਆ, ਮੈਨੂੰ ਕਿਤੇ ਐਂ ਕਹਿੰਦੇ ਨੇ ਵੀ ਹੁਣੀ ਭੇਜ ਦਿਓ, ਜੇ ਬਾਅਦ ਚ ਕਹਿਣ ਲੱਗਿਆ ਹਾਂ ਐਂ ਕਹਿ ਦਾਂਗੇ।
ਹੂੰ ਹੂੰ ਹਾਂ, ਇਹ ਵੀ ਠੀਕ ਹੈ। ਐਂ ਕਰ, ਚਾਚੇ ਨੂੰ ਕਹਿ ਦੇ ਜਾ ਕੇ। ਹੋਰ ਹੁਣ ਐਂ ਤਾਂ ਫਿਰ ਚਾਚੇ ਨੇ ਜਾਣੇ ਨੀ ਦੇਣੀ ਹੈਗੀ ਕੁੜੀ ਭਾਈ, ਉਰੀ ਬਿਠਾ ਕੇ ਰੱਖੂਗਾ, ਕੀ ਕਰਵਾਊਗਾ ਬਿਠਾ ਕੇ? ਤੇ ਵਿਆਹ ਦੀ ਕਰਤੀ ਹੁਣ ਆਪਦੇ ਘਰੇ ਸੋਹਣੀ ਲੱਗਦੀ ਹੁੰਦੀ ਹੈ ਕੁੜੀ ਤਾਂ।
ਗੱਲ ਤਾਂ ਐਂ ਆ ਨਾ, ਜਿਹੜੇ ਹਿਸਾਬ ਤੇ ਉਹਦੇ ਕਲੇਸ਼ ਪਿਆ ਨਾ, ਮੈਨੂੰ ਐਂ ਆ ਕਿਤੇ ਦੁਬਾਰੇ ਨਾ ਲਾਪੇ ਤੈਨੂੰ ਤੰਗ ਕਰਨ ਉਹ।
ਨਹੀਂ ਪੈਂਦਾ ਹੈਗਾ ਜਦੋਂ ਤੇ ਸਹੁਰੇ ਨਹੀਂ ਕਹਿਤਾ, ਉਹੀ ਟੈਨਸ਼ਨ ਲਈ ਜਾਂਦਾ ਤੂੰ ਤਾਂ। ਨਾਲੇ ਬੌਲਿਆ ਆਪਾਂ ਪੰਜ ਲੱਖ ਕਿੱਥੋਂ ਭਰਾਂਗੇ?
ਉਹ ਸਹੁਰਾ ਤਾਂ ਫਿਰ ਉਹਦੇ ਵੀ ਸੀ ਕੋਲੇ,
ਆਪਾਂ ਪੰਜ ਲੱਖ ਤੂੰ ਭਰ ਦੇਂਗਾ?
ਉਹ ਰੁਪਈਆ ਤਾਂ ਕਿੱਥੇ ਆ ਭਰਨ ਨੂੰ।
ਉਹਦਾ ਸਹੁਰਾ ਤਾਂ ਚੰਗਾ ਮੈਨੂੰ ਲੱਗਦਾ।
ਚੱਲ
ਕੋਈ ਨਾ, ਉਹ ਲੈ ਜਾਊਗਾ ਆਪੇ, ਕਹਿ ਕਹਿ ਦਾਂਗੇ ਉਹਨੂੰ ਭਾਈ ਤੂੰ ਹੀ ਸੰਭਾਲਣਾ ਹੁਣ, ਪੰਜ ਲੱਖ ਸਾਡੇ ਕੋਲ ਨਹੀਂ ਹੈਗਾ ਦੇਣ ਦੂਣ ਨੂੰ, ਅਸੀਂ ਨੰਦੇ ਹੈਗੇ।
ਉਹ ਉਹ ਹੁਣ ਮੈਂ ਤੈਨੂੰ ਦੱਸ, ਉਹਦੇ ਜਦੋਂ ਕੋਲੇ ਖੜਾ ਸੀ ਉਦੋਂ ਤੋਂ ਤੋਂ ਕੁਛ ਨਹੀਂ ਸਰਿਆ ਗਿਆ ਵੀ ਮਾਰਦਾ ਆਪਦੇ ਮੁੰਡੇ ਦੇ ਲੱਪੜ।
ਕੋਲ ਹੀ ਸੀਗਾ ਉੱਥੇ ਉਦੋਂ।
ਕੋਲੇ ਹੀ ਸੀ, ਉਹਦਾ ਬਿਰ ਬਿਰ ਕਰੀ ਗਿਆ ਉਹ ਵੀ।
ਫਿਰ ਉਦੋਂ ਚੱਲ ਨਹੀਂ ਬੋਲਿਆ ਗਿਆ ਹੁਣ ਅਗਲੇ ਤੋਂ, ਕੋਈ ਨਾ ਜਦੋਂ ਲੈਣ ਆਉਂਦਾ ਤੋਰ ਦਾਂਗੇ ਕੁੜੀ ਨੂੰ ਭਾਈ, ਐ ਨਹੀਂ ਕਰਦੇ ਹੈਗੇ। ਫੇਰ ਜੇ ਅਗਲੇ ਲੈਣ ਆਏ ਇੱਥੇ ਬੈਠੀ ਰਹੂਗੀ ਉਹ, ਬਿਠਾ ਲੇਗਾ ਇੱਥੇ।
ਫਿਰ ਹੁਣ ਲੱਭ ਚਲ ਕੋਈ ਨਾ, ਹੁਣ ਐ ਕਲੇਸ਼ ਕਾਹਤੋਂ ਕਰਦੀ ਹੁੰਦੀ ਐ? ਮੇਰਾ ਤਾਂ ਅੱਗੇ ਹੀ ਮਨ ਦੁਖੀ ਹੋਇਆ ਪਿਆ, ਤੂੰ ਉਸ ਤੋਂ ਬੜ ਬੜ ਕਰੀ ਜਾਂਦੀ ਐ। ਹੁਣ ਭਲਾ ਦੀ ਮੈਂ ਲਵਪ੍ਰੀਤ ਨੂੰ ਕਿਵੇਂ ਕਹਾਂ ਵਗ ਜਾ, ਪਹਿਲਾਂ ਲਵਪ੍ਰੀਤ ਨੂੰ ਪੁੱਛਣਾ ਪਊਗਾ।
ਲੈ ਲੈ, ਉਹਨੂੰ ਕੀ ਪੁੱਛਣਾਗਾ ਭਾਈ? ਨਾ ਨਾ, ਉਹਨੂੰ ਪੁੱਛਣ ਦੀ ਲੋੜ ਨਹੀਂ ਹੈਗੀ, ਸਿੱਧਾ ਤੋਰ ਦੀ। ਹੁਣ ਉਹਦੀ ਸਲਾਹ ਲੈਣ ਬੈਠੇਗਾ ਤੂੰ ਹੈ ਵੀ ਜਾਣਾ ਕਿ ਜਾਣਾ ਨਹੀਂ ਹੈਗੇ? ਫਿਰ ਉਹ ਤਾਂ ਐਂ ਕਹਿ ਦੂ ਕਿ ਮੈਂ ਤੂਰੀ ਬੈਠੂੰਗੀ ਫੇਰ।
ਸਲਾਹ ਤਾਂ ਕੁੜੀ ਐ ਇਸ ਘਰ ਦੀ, ਉਹਦਾ ਵੀ ਹੱਕ ਆ।
ਕੁੜੀ ਤਾਂ ਹੈ, ਫਿਰ ਮੈਂ ਵੀ ਵਗ ਜਾਂਦੀ ਆ ਭਾਈ ਆਪਦੇ ਪੇਕੇ ਹੈ, ਮੈਂ ਵੀ ਉਹਨਾਂ ਦੀ ਕੁੜੀ ਆਂਗੀ।
ਤੂੰ ਤਾਂ ਹਾਂ ਐ ਫਿਰ ਵੰਡੀਆਂ ਪਾਉਣ ਲੱਗ ਜਾਂਦੀ ਹੈਗੀ, ਗੱਲ ਤਾਂ ਸੁਲਝਾਉਣ ਵਾਲੀ ਹੁੰਦੀ ਹੈਗੀ। ਹੋਰ ਫਿਰ ਤੇਰੇ ਕੋਲੇ ਕੋਈ ਪੁੱਛਦਾ ਮੈਂ ਗੱਲ?
ਮੈਂ ਤੈਨੂੰ ਕਾਹਦੇ ਵਾਸਤੇ ਕਹਿੰਨੀ ਆ ਵੀ ਕੁੜੀ ਆਪਦੇ ਸ- ਘਰੇ ਸੋਹਣੀ ਲੱਗਦੀ ਹੁੰਦੀ ਆ, ਮੈਂ ਵੀ ਤਾਂ ਉਰੇ ਰਹਿੰਦੀ ਆ, ਕੰਮ ਕਰਦੀ ਆ।
ਉਹ ਲੱਗਦੀ ਸੋਹਣੀ ਹੁੰਦੀ ਆ, ਮੈਂ ਮੈਂ ਮੰਨਦਾ ਜਿੱਥੇ ਕਦਰ ਹੋਵੇ ਨਾ ਉੱਥੇ ਹੀ ਸੋਹਣੀ ਲੱਗਦੀ ਹੁੰਦੀ ਹੈ, ਜਿੱਥੇ ਬੇਕਦਰੀ ਹੋ ਜੇ ਨਾ।
ਚਾਹੇ ਮੈਨੂੰ ਚਾਚਾ ਦੇ ਲੈ, ਸਿੱਧਾ ਨਹੀਂ ਬੋਲਦਾ। ਮੇਰੀ ਕਿੰਨੀ ਕੁ ਕਦਰ ਆ ਉਰੇ, ਚਾਚਾ ਕਿੰਨੀ ਕੁ ਕਦਰ ਪਾਉਂਦਾ ਮੇਰੀ, ਮੈਂ ਵੀ ਤਾਂ ਜਰਦੀ ਆ।
ਮੈਂ ਤਾਂ ਮੈਂ ਤਾਂ ਤੇਰੇ ਨਾਲ ਖੜਾ ਨਾ, ਉਹ ਤਾਂ ਪ੍ਰਾਹੁਣਾ ਕੁੱਟਦਾ ਸੀ, ਮੈਂ ਤਾਂ ਤੇਰੇ ਨਾਲ ਖੜਾ ਨਾ। ਚਾਚੇ ਨੇ ਕਿੱਦੇ ਤੇਰੇ ਡੰਗ ਮਾਰੀ ਹੈ? ਉਹ ਤਾਂ ਇੱਕ ਕੰਮ ਨੂੰ ਕਹਿੰਦਾ ਰਹਿੰਦਾ ਮਾੜਾ ਮੋਟਾ, ਐ ਤਾਂ ਹੁਣ ਬੋਲਦੀ ਹੁੰਦੇ ਨੇ ਐ ਤਾਂ।
ਆਹੋ, ਡਾਂਗ ਨਹੀਂ ਮਾਰਦਾ, ਕਸਰ ਨਹੀਂ ਛੱਡਦਾ ਕੋਈ।
ਚੱਲ ਚੰਗਾ, ਤੂੰ ਮਾੜਾ ਜਿਹਾ ਫਿਰ ਜਾਂ ਤੂੰ ਕਰ ਲਾ ਆਪੇ ਨਾਲ ਗੱਲ ਆ ਵੀ ਐਂ ਕਰਕੇ।
ਮੈਂ ਨਹੀਂ ਬੁਲਾਉਂਦੀ ਹੈਗੀ, ਤੇਰੀ ਭੈਣ ਆ, ਤੂੰ ਕਰ ਗੱਲ ਜਾ ਕੇ, ਜਾ ਕਰ ਲੈ ਗੱਲ, ਜਾ ਪੁੱਛ ਲੈ ਇਹਨੂੰ, ਮੈਨੂੰ ਕਰ ਦੰਦੇ ਸਫਾਈ ਸਫੂਈ ਇੱਥੋਂ।
ਚੱਲ ਫਿਰ ਪਹਿਲਾਂ ਚਾਚੇ ਨੂੰ ਤਾਂ ਟਾਲਾਂ, ਜੇ ਲਵਪ੍ਰੀਤ ਨੇ ਚਾਚੇ ਕੋਲੇ ਗੱਲ।
ਹੋਰ ਹੁਣ ਫਿਰ ਚਾਚੇ ਨਾਲ ਕਰ ਲੈ ਗੱਲ ਜਾ ਕੇ, ਕਿਸੇ ਨਾਲ ਤਾਂ ਕਰ ਲੈ ਹੈ, ਕੋਈ ਤਾਂ ਪੂਰੀ ਪਾ ਦਿਆ ਕਰ, ਟੈਨਸ਼ਨ ਨਹੀਂ ਫਿਰਦਾ ਰਹਿਣਾ ਸਾਰਾ ਦਿਨ ਮੂੰਹ ਲਮਕਾਈ।
ਚੱਲ ਕੋਈ ਨਾ, ਫਿਰ ਆ- ਆ ਜਾਂਦੇ ਚਾਚੇ ਨੂੰ ਘਰੇ, ਕਰਦਾ ਗੱਲ ਮੈਂ ਫਿਰ।
ਜੇ ਕਰ ਲੈ, ਮੈਥੋਂ ਪੁੱਛ ਪੁੱਛ ਕੇ ਕੰਮ ਕਰੀ ਦੇ ਨੇ ਤੋਂ ਵੀ ਐ ਨਹੀਂ ਹੈਗੇ, ਮਾੜਾ ਮੋਟਾ ਆਪ ਕਰ ਲਾਂ।
ਜਿਹਦੇ ਨਹੀਂ ਜਵਾਕ ਜੇ ਹੈ ਦਾ ਅੰਦਰ ਹੀ ਪੈ ਪੂਗੇ ਭਈ ਪੱਖੇ ਲਾ ਕੇ ਨਾ ਪਈ ਆ, ਸੋਈ ਵੀ ਬੰਦ ਹੈ।
ਅੱਛਾ ਠੀਕ ਹੈ, ਚੰਗਾ ਲੈ ਆ ਗਿਆ।
ਆ ਬੈਠਾ ਤਾਂ ਹੈ, ਮੈਂ ਬਾਹਰ ਦੇਖੀ ਜਾਂਦਾ ਸੀ ਓਏ।
ਕਿੱਧਰ ਜਾਇਆ ਚਾ?
ਪੂਰੀ ਦੀ ਬਸ ਆ ਕਿਹਦਾ ਟੈਲੀਫੋਨ ਜਾਂ ਉਹਦਾ ਫੋਨ ਜਾਇਆ ਸੀ ਕਿਸੇ ਦਾ, ਮੈਂ ਤਾਂ ਯਾਰ ਉਧਰ ਵਗ ਗਿਆ ਸੀ।
ਅੱਛਾ,
ਤੇਰੇ ਤਾਏ ਦਾ ਤੀ ਜੱਗਰ ਕਾ, ਆਏ ਉਹਨੇ ਬੁਲਾਇਆ ਤੀ।
ਲੈ ਤੈਨੂੰ ਤਾਂ ਫਿਰ ਅੱਜ ਫੇਰ ਸੁਨੇਹਾ ਆ ਗਿਆ।
ਕਾਹਦਾ ਸੁੱਖ ਹੈ?
ਸੌਖੀ ਹੈ ਤਾਂ।
ਹੈਂ?
ਮਾਮੇ ਕੇ ਨੇ ਫੋਨ ਕੀਤਾ ਸੀਗਾ ਤੇ ਥਾਂ ਤੂੰ ਦੇਖਣ ਜਾਣਾ ਉਹ ਕੁੜੀ ਦਾ, ਤੇ ਅੱਗੇ ਤੇਰੇ ਚਾਚੇ ਨੂੰ ਭੇਜਦੀ।
ਕਿਵੇਂ ਓਏ? ਅੱਛਾ। ਹੈਂ?
ਤੇ ਫਿਰ ਮੈਂ ਤਾਂ ਦੱਸਿਆ ਤਾਂ ਹੈ ਨਹੀਂ ਲਵਪ੍ਰੀਤ ਵਾਲੀ ਗੱਲ ਤਾਂ।
ਕੋਣ ਗੱਲ ਕਰਨੀ ਹੈ?
ਹੋਰ ਆ, ਹਾਂ, ਤੇ ਮੈਂ ਕਹਿਤਾ, ਮੈਂ ਕਿਹਾ ਚੱਲ ਕੋਈ ਨਾ ਵੀ ਭੇਜ ਦਿੰਦਾ ਮੈਂ।
ਓਏ ਤੂੰ ਆਪਣੇ ਇੱਧਰ ਹੋ ਰਿਹਾ ਛਿੜ ਰਿਹਾ ਪੰਗਾ, ਕੀ ਜੀ ਕਰਦਾ ਮੇਰੇ ਯਾਰ, ਉਹ ਦੇਖ ਆਉਣਗੇ।
ਓਏ ਫਿਰ ਚਾਚਾ ਹੁਣ ਮੈਂ ਦੱਸ ਕਿਵੇਂ ਜਵਾਬ ਦੇਵਾਂ, ਕਿਵੇਂ ਕਹਾਂ ਉਹਨਾਂ ਨੂੰ ਵੀ ਆਹ ਗੱਲ ਬਣੀ ਪਈ ਆ ਹਨਾ। ਫਿਰ ਤੈਨੂੰ ਪਤਾ ਸੌ ਗੱਲਾਂ ਬਣਨ ਲੱਗ ਗਈਆਂ ਨੇ। ਤੂੰ ਵੀ ਨਾ ਜਾ ਕੇ ਦੱਸੀ ਤੇ ਤੂੰ ਵਗ ਜੀ।
ਕੱਲ ਨੂੰ ਜਾਣਗੇ ਤੇ ਅੱਜ ਹੱਥ ਨੂੰ ਵਗ ਬੁੱਗ ਜਾਣਗੇ। ਚੱਲ ਸੌ ਰਾਏਵਾੜੀ ਕਰਨੀ ਹੁੰਦੀ ਹੈ ਕੋਈ।
ਤੂੰ ਕਹਿ ਜਾਂਦਾ ਮਾੜਾ ਜਿਹਾ ਫੋਨ ਜੇ ਮੈਨੂੰ ਵੀ ਆਈ ਗਏ, ਮਾੜਾ ਜਿਹਾ ਦੇਖੀ ਉਹ ਨੰਬਰ ਉਸੇ ਦਾ ਤਾਂ ਨਹੀਂ ਕਿਤੇ? ਮੈਂ ਤਾਂ ਚੱਕਿਆ ਨਹੀਂ ਉਦੋਂ ਉੱਥੇ ਤੀ।
ਹਾਂ, ਉਹ ਜੱਸੂ ਦਾ ਤਾਂ ਹੈਗਾ ਹੈਗਾ ਮਾਮੇ ਦੇ ਮੁੰਡੇ ਦਾ।
ਅੱਛਾ, ਬਸ ਐਂ ਵੀ ਨਾ ਕਹਿ ਦੇਣ ਖਾਉ ਨਹੀਂ ਕਾਤੋਂ ਨਹੀਂ ਚੱਕਿਆ ਨਾ ਹੋਵੇ।
ਹਾਂ, ਉਹ ਐਂ ਕਰਦੇ ਹੋਣਗੇ ਤੈਨੂੰ। ਹਾਂ, ਚੱਲ ਕੋਈ ਨਾ, ਉਹ ਤਾਂ ਤੂੰ ਕਹਿ ਦੇ।
ਉਹ ਸਿਆਣਾ ਹੈਗੇ ਨੇ ਯਾਰ, ਤੇਰਾ ਮਾਮਾ ਹੈਗਾ, ਦੂਜੇ ਹੈਗੇ ਨੇ ਭਾਈ ਉਹਦੇ।
ਉਹ ਚਾਚਾ ਮੇਰੀ ਗੱਲ ਸੁਣ, ਦੇਖ ਉਹ ਤੇਰੀ ਕਰਦੇ ਨੇ ਇੱਜ਼ਤ, ਠੀਕ ਆ? ਉਹਨਾਂ ਨੂੰ ਐ ਹੁੰਦਾ ਚੱਲ ਭਈ ਜਦੋਂ ਹੁਣ ਤੈਨੂੰ ਪਤਾ ਬੀਬੀ ਨਹੀਂ ਰਹੇ ਹਨਾ, ਪਾਪਾ ਰਹੇ, ਹੋਰ ਕੀ ਨਾ ਵਰਤਣ। ਚੱਲ ਉਹਨਾਂ ਨੂੰ ਐ ਹੁੰਦਾ ਜਾਂ ਦੇਖ ਕਰਨਾ, ਦੇਖ ਉਹਨਾਂ ਨੇ ਹਨਾ, ਰੁਪਈਏ ਵੀ ਉਹਨਾਂ ਨੇ ਲਾਉਣੇ ਆ, ਇਹ ਤਾਂ ਕਮਾਣ ਤਾਣ ਹੁੰਦਾ ਹੈਗਾ।
ਉਹਦਾ ਹੈਗਾ ਮਾਨ ਹੁੰਦਾ ਹੈ ਤਾਂ।
ਹਾਂ, ਜੇ ਤੇਰੀ ਹੁਣ ਇੱਜ਼ਤ ਕਰਦੇ ਹੋ ਗੱਲ, ਫਿਰ ਜੇ ਆਪਾਂ ਐ ਕਹਦੀ ਆਉਂਦਾ ਨਹੀਂ, ਫਿਰ ਆਖਣਗੇ ਪਤਾ ਨਹੀਂ ਕਿਉਂ ਲੱਤਾਂ ਕਿ ਖੜਾਈ ਜਾਂਦੇ ਨੇ।
ਫਿਰ ਕੱਲ ਨੂੰ ਜਾਂਦੇ ਹੋਣੇ।
ਉਹ ਫਿਰ ਕੋਈ ਰਾਇਬਾੜੀ ਵੀ ਕਰਨੀ ਹੁੰਦੀ ਆ ਚਾਚਾ ਕੋਈ ਹੋਰ।
ਮੈਂ ਰਾਇਵਾੜੀ ਦਾ ਠੀਕ ਆ, ਤੂੰ ਐਂ ਕਰ ਟੈਲੀਫੋਨ ਲਾ ਕੇ ਦੇ, ਕੱਲ ਨੂੰ ਆ ਜਾਊਗਾ ਤੜਕੇ ਨੂੰ।
ਉਹਨਾਂ ਨੇ ਕਿਹਾ ਹੈਗਾ ਜ਼ਰੂਰੀ, ਕਹਿੰਦੇ ਸਾਨੂੰ ਦੱਸ ਦੇ ਵੀ ਆਊ ਕਿ ਨਾ। ਉਹ ਤਾਂ ਮੈਨੂੰ ਕਹਿੰਦੇ ਹੁਣ ਤੈਨੂੰ ਪਤਾ ਵਕਤ ਮੈਂ ਜਾਵਾਂ, ਮੈਥੋਂ ਬਾਅਦ ਆ ਤੈਨੂੰ ਪਤਾ ਜੱਸੀ ਨੇ ਕਲੇਸ਼ ਕਰ ਲੈਣਾ ਫਿਰ ਘਰੇ ਬਿਨਾਂ ਗੱਲ ਤੋਂ। ਚਲ ਆਏ ਆ ਵੀ ਮੈਂ ਟਿਕਿਆ ਟਕੂ ਉਹਨੂੰ ਰਿਆ ਤੇ ਆ ਲੂੰ ਵੀ ਤੂੰ ਵਗ ਜਾ ਕੱਲ ਨੂੰ, ਜੇ ਹੱਥ ਨੂੰ ਤੈਨੂੰ ਤਾਰ ਜਾਣਗੇ ਜਾਂਦੇ ਹੋਏ, ਜੇ ਨਹੀਂ ਰਾਤ ਨੂੰ ਰਾਤ ਵਾਲੀ ਦਾ ਵੀ ਕੋਈ ਚੱਕਰ ਨਹੀਂ।
ਉਹਦਾ ਹਾਲ ਉਹਦਾ ਠੀਕ ਹੈ।
ਹੋਰ
ਫਿਰ ਆਏ ਇਹਨਾਂ ਦਾ ਹੁਣ ਬੱਸ ਤੇ ਮਿਲ ਜੂ ਓਏ।
ਬਸ ਆਈ ਤਾਂ ਮੈਂ ਕਹਿਣਾਗਾ, ਮੈਂ ਉਹਨੂੰ ਦੱਸਿਆ ਸੀ, ਮੈਂ ਹੁਣ ਤਾਂ ਜੇ ਤੂੰ ਆਖੋ ਵੀ ਅੱਜ ਹੀ ਦੇਖਣ ਜਾਣਾ, ਫਿਰ ਅੱਜ ਤਾਂ ਮੈਂ ਕਿਹਾ ਚਾਚੇ ਤੋਂ ਪਹੁੰਚਣ ਜਾਣਾ।
ਹੈਂ ਹੈਂ ਹੈਂ
ਮੈਂ ਕਿਹਾ ਦੇਖਣ ਤਾਂ ਕੱਲ ਨੂੰ ਜਾਣਾਗਾ, ਵੀ ਅੱਜ ਆ ਜਾਊਗਾ ਬਸ ਤੇ ਤੂੰ ਉਦੋਂ ਨੂੰ ਵਗ ਜਾਏਗਾ, ਆਹੀ ਆ ਵੀ ਘੰਟਾ ਲੇਟ ਹੋ ਜਾਏਗਾ, ਹੋਰ ਕਿੱਡੀ ਗੱਲ।
ਇੱਕ ਤਾਂ ਯਾਰ ਸਕੂਟਰ ਨਹੀਂ ਜਾਣਦੇ, ਮੈਂ ਤਾਂ ਆਹ ਚੀਜ਼ ਤੋਂ ਚੱਲਦਾ, ਬੱਸਾਂ ਤੇ ਹੈਰਾਨਗੀ ਬਹੁਤ ਆ।
ਓਏ
ਜਿੱਦੇ ਦਾ ਆਹ ਆਧਾਰ ਕਾਰਡ ਜਾਂ ਚੱਲਿਆ ਨਾ, ਨਾ ਤਾਂ ਸੀਟ ਛੱਡਣ ਯਾਰ।
ਤੂੰ ਪ੍ਰਾਈਵੇਟ ਬੱਸ ਫੜ ਲਈ, ਤੈਨੂੰ ਮੈਂ ਕਹੀ ਤਾਂ ਜਾਂਦਾ ਹੈਗਾ।
ਹੈਂ ਮੌਕੇ ਤੇ ਕੀ ਪਤਾ ਕਿਹੜੀ ਆ ਜੇ, ਆਪਾਂ ਤਾਂ ਟਿਕਟ ਦੇਣੀ ਐ।
ਹਾਂ, ਟਿਕਟ ਦੇਣੀ, ਉਹੀ ਤਾਂ ਗੱਲ ਆ।
ਤੇ ਕੱਪੜੇ ਲੀੜੇ ਦੇਖ ਮੇਰਾ ਕੜਾ ਓਏ ਉੱਤੀ ਹੋਈ ਆ ਜਿਹੜੀ ਕੋਈ ਪੱਗ ਪੁੱਗ ਜੀ।
ਉਹ ਚਾਚਾ ਮੇਰੀ ਗੱਲ ਸੁਣ, ਤੂੰ ਚੁੱਪ ਕਰਕੇ ਵਗ ਜਾ, ਤੇਰੇ ਮਾਮੇ ਵਾਲੇ ਕੱਪੜੇ ਆਉਂਦੇ ਤਾਂ ਹੈਗੇ ਨੇ ਨਾ, ਉਹਨਾਂ ਨੂੰ ਵੀ ਪਤਾ ਹੀ ਆ ਹੁਣ ਵੀ ਘਰੇ ਕਾਲੀ ਕਾਲੀ ਸੱਦਿਆ ਹੈਗਾ ਵੀ ਕਿਹੜਾ ਤੇ ਉਹਨੂੰ ਕਹਿੰਦੇ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਭੇਜ ਦੇ। ਨਾਲੇ ਤੂੰ ਜਦੋਂ ਨੂੰ ਕੱਪੜੇ ਲੀੜੇ ਬਦਲੇਗਾ ਉਦੋਂ ਨੂੰ ਬੱਸ ਟੱਪ ਜੂ, ਇੱਕ ਤਾਂ ਬੱਸਾਂ ਮਸਾਂ ਉਹ ਗੱਲਾਂ ਪੂਣੀਆਂ ਜਾਂਦੀਆਂ ਉਧਰ ਨੂੰ। ਤੇ ਜੇ ਹੁਣ ਤੂੰ ਮੈਂ ਇਹਨੂੰ ਕਹਾਂਗਾ, ਇਹ ਤੈਨੂੰ ਪਤਾ ਐਵੇਂ ਕਲੇਸ਼ ਕਰਕੇ ਭੇਜੂਗੀ। ਹੋਰ ਤੇਰੇ ਕੋਲ ਜੇ ਰੁਪਈਏ ਹੈਗਾ ਠੀਕ ਆ, ਨਹੀਂ ਪੰਜ ਚਾਰ ਸੌ ਰੁਪਏ ਫੜ ਲਾ ਤੇ ਵਗ ਜਾ, ਕੁਛ ਨਹੀਂ ਹੁੰਦਾ।
ਚੱਲ ਰੁਪਈਏ ਤਾਂ ਹੈਗੇ ਆ, ਕੀ ਲੱਗਣਗੇ, ਪੰਜਾਹ ਰੁਪਈਏ ਲੱਗਣਗੇ ਕਿਰਾਏ ਦੇ ਉੱਥੇ ਮਰਿਆ ਜੀ। ਹੋਰ ਮੈਂ ਤਾਂ ਕੀ ਉੱਠ ਖਰੀਦਣਾ ਉੱਥੇ ਜਾ ਕੇ।
ਲੈ ਬਸ ਫਿਰ ਹੋਰ ਕੀ ਕਰਨਾ ਹੈਗਾ ਜੇ ਪਿੰਡ।
ਓਏ ਐਂ ਦੀ ਕੱਪੜੇ ਲੀੜੇ ਦਾ ਕਹਦੇ ਤੂੰ ਮਾੜਾ ਜਿਹਾ ਹੁਣ ਸ਼ਰਮ ਆਉਂਦੀ ਆ, ਮੰਗਦੇ ਆ। ਫੋਨ ਲਾ ਦੀ, ਕਹਦੇ ਆ ਗਿਆ, ਕਹਦੇ ਚੜ ਗਿਆ ਬਸ, ਕੱਪੜੇ ਲੀੜੇ ਜੇ ਕਹਦੇ ਦੇ ਦਿਓ ਤੁਸੀਂ।
ਹਾਂ ਉਹ ਮੈਂ ਹਾਂ ਮੈਂ ਦੱਸ ਦੂੰਗਾ ਵੀ ਐਂ ਕਰਕੇ ਕੱਪੜੇ ਨੂੰ ਆਪ ਕੱਢ ਕੇ ਦੇ ਨਾਲ ਚਾਦਰ ਦੇ ਮਾਮੇ ਵਾਲਾ, ਨਾਲੇ ਕੁੜਤਾ ਹੈ ਉੱਤੇ ਚਿੱਟਾ ਪੇ ਪੱਗ ਪੁੱਗ ਹੈਗੀਆਂ ਉੱਥੇ ਲੈ ਲਈ।
ਓਏ
ਤੂੰ ਤਾਂ ਬੇਸ਼ਾਹ ਵੀ ਵਧੀਆ ਨੇ, ਨਵੇਂ ਕੱਪੜੇ ਨੇ, ਤੂੰ ਕਿਹੜਾ ਉਹ ਗੱਲਾਂ ਲਵੇੜੇ ਲਬੂੜੇ ਨੇ ਨਾਤਾ ਹੋਇਆ ਹੈਗਾ ਤੂੰ, ਕੁਛ ਨਹੀਂ ਹੁੰਦਾ, ਚੜ ਜਾ ਬਸ।
ਵੇੜੇ ਤਾਂ ਨਹੀਂ ਯਾਰ, ਮਾੜਾ ਜਿਹਾ ਨਵੀਂ ਰਿਸ਼ਤੇਦਾਰੀ ਹੁੰਦੀ ਹੈ, ਜੁੱਤੀ ਜੀ ਖਰ ਪੁਰਾਣੀ ਹੈ ਮੇਰੀ ਯਾਰ।
ਜਾ ਮੇਰੇ ਵਾਲੀ ਪਾ ਕੇ ਲੈ ਜੀ।
ਹੈਂ
ਚੱਲ ਕੀ ਜਾ ਜਾਂਦਾ ਜੇ ਤੇ ਬਰੇਟਾਂ ਤੋਂ ਜੇ ਖੜਾ ਉੱਥੇ ਬੱਸ ਰੁਕੀ ਉੱਥੋਂ ਹੀ ਖਰੀਦਣੀ ਜੁੱਤੀ। ਹੋਰ
ਇਹ ਤਾਂ ਨਵੀਂ ਲੱਗਣ ਲੱਗ ਜਾਂਦੀ ਆ ਪਤੇ ਉਰੇ ਦੀ।
ਹੋਰ ਕੁਛ ਨਹੀਂ ਹੁੰਦਾ, ਚੱਲ ਜੁੱਤੀ।
ਚੱਲ ਮਾਰ ਲਈ ਖੇਤ ਵੀ ਮਾਰ ਲਈ ਗੇੜਾ, ਉਹ ਇੱਧਰ ਪਸ਼ੂ ਜੇ ਆ ਜਾਂਦੇ ਨੇ ਸੁਣਨੇ।
ਹਾਂ ਓਏ ਉਹੀ ਤਾਂ ਗੱਲ ਚਾਚਾ।
ਕੱਲ ਪਰਸੋਂ ਟਾਲੀ ਵਾਲੇ ਕਿੱਲੇ 'ਚ ਖਾਧੀ ਪਈ ਐ ਯਾਰ।
ਨਾ ਕੋਈ ਨਾ ਕੋਈ ਨਾ, ਹੋਰ ਬਾਗੀ ਇੱਥੋਂ ਕੋਈ ਸਾਧਨ ਮਿਲ ਜੂ, ਸੜਕ ਤੇ ਚੜ ਜੇ ਅੱਡੇ ਤੱਕ, ਔਖਾ ਹੁੰਦਾ ਜਾਏਗਾ।
ਹੋਰ ਮੇਰੇ ਯਾਰ।
ਕੀ ਕਰਾਂ ਚਾਚਾ, ਮੈਂ ਵੀ ਮਜਬੂਰ ਹਾਂ, ਛਿੱਤਰ ਮੇਰੇ ਪੈਂਦੇ ਨੇ, ਬਸ ਚੁੱਪ ਹੀ ਭਲੀ ਹੈਗੀ।